ਸਰਦਾਰ ਜੀ, ਕਿਵੇਂ ਲੱਗ ਰਿਹਾ ਪਟਿਆਲੇ ਦੀ ਸਿਆਸਤ ਕੀ ਕਹਿ ਰਹੀ ਹੈ, ਕੌਣ ਜਿੱਤੂ ਇਸ ਵਾਰ?
ਸਿਆਸਤ ਗੰਧਲੀ ਹੋਈ ਵੀ ਹੈ ਜੀ।
ਕਾਂਗਰਸ ਹੀ ਆਊਗੀ ਇਸ ਵਾਰ।
ਐਤਕੀ ਅਜੇ ਕੁਛ ਨਹੀਂ ਪਤਾ ਜੀ।
ਕਾਂਗਰਸ ਤੇ ਝਾੜੂ ਦਾ ਮੁਕਾਬਲਾ ਹੈ, ਪਰਨੀਤ ਕੌਰ ਤਾਂ ਸ਼ਾਇਦ ਤੀਜੇ ਨੰਬਰ ਤੇ ਆ ਸਕਦੀ।
ਪਟਿਆਲੇ ਚੋਂ ਕਿਹੜੀ ਪਾਰਟੀ ਜਾਂ ਕਿਹੜਾ ਉਮੀਦਵਾਰ ਜਿੱਤ ਸਕਦਾ ਇਸ ਵਾਰ?
ਮਹਾਰਾਣੀ।
ਪਾਲੜਾ ਭਾਰੀ ਹੈਗਾ ਜੀ ਅੱਜ ਕੱਲ੍ਹ ਡਾਕਟਰ ਗਾਂਧੀ ਦਾ ਜੀ। ਵਧੀਆ ਬੰਦਾ ਗਾਂਧੀ ਹੈ ਜੀ, ਇਮਾਨਦਾਰ ਹੈਗਾ। ਦੇਖੋ,
ਦੋਨੇ ਡਾਕਟਰਾਂ ਦਾ ਮੁਕਾਬਲਾ ਹੈ, ਦੇਖੋ ਜੀ।
ਸਾਡੇ ਹਿਸਾਬ ਨਾਲ ਤਾਂ ਇਹ ਹੁਣ ਝਾੜੂ ਵਾਲੇ ਹੀ ਆਏਗਾ।
ਅਸੀਂ ਤਾਂ ਡਾਕਟਰ ਗਾਂਧੀ ਨੂੰ ਜਿਤਾਵਾਂਗੇ ਜੀ।
Aam Aadmi Party ਦਾ ਡਾਕਟਰ ਬਲਬੀਰ ਸਿੰਘ।
ਮਾਨ ਸਾਹਿਬ ਕਹਿ ਰਹੇ ਨੇ ਵੀ ਅਸੀਂ ਢਾਈ ਸਾਲਾਂ ਵਿੱਚ ਬਹੁਤ ਜ਼ਿਆਦਾ ਕੰਮ ਕੀਤੇ ਨੇ, ਉਹਨਾਂ ਦੇ ਆਧਾਰ ਤੇ ਵੋਟਾਂ ਲਵਾਂਗੇ।
ਨਾ ਜੀ ਨਾ, ਬਿਲਕੁਲ ਨਹੀਂ ਜੀ, ਉਹਨਾਂ ਦਾ ਕੋਈ ਆਧਾਰ ਤੇ ਕੋਈ ਕੰਮ ਨਹੀਂ ਹੈ ਜੀ।
ਝਾੜੂ ਵਾਲੇ ਢਾਈ ਸਾਲ ਤੋਂ ਸੱਤਾ ਦੇ ਵਿੱਚ ਨੇ, ਉਹ ਕਹਿੰਦੇ ਅਸੀਂ ਕੰਮ ਬੜੇ ਕੀਤੇ ਨੇ, ਉਹਨਾਂ ਦੇ ਕੰਮਾਂ ਨੂੰ ਕਿਵੇਂ ਦੇਖ ਰਹੇ ਹੋ?
ਛੁਣਛਣਾ ਨਹੀਂ ਕਰਿਆ ਯਾਰ।
ਪਰ ਉਹ ਕਹਿ ਰਹੇ ਨੇ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੇ ਨੇ ਅਸੀਂ ਨੇ, ਪੰਜਾਂ ਤੋਂ ਚਾਰ ਵਾਅਦੇ ਵੀ ਪੂਰੇ ਕਰਤੇ।
ਐਵੇਂ ਕਰੋ, ਮੇਰੇ ਪਿੰਡ ਚਲੋ ਤਰਤਾਲੀ ਗਿਆ, ਇੱਕ ਵੀ ਦਿਖਾ ਦਿਓ ਕੋਈ ਪੜ੍ਹੇ ਲਿਖੇ ਮੁੰਡੇ ਡਿਗਰੀਆਂ ਕਰੇ ਐਵੇਂ ਫਿਰ ਰਹੇ।
ਸੋ ਗੱਲ ਸਨੌਰ ਦੇ ਲੋਕਾਂ ਨਾਲ ਗੱਲ ਕਰ ਰਹੇ ਹਾਂ, ਵੋਟਰਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿਹੜੇ ਮੁੱਦੇ ਹੋਣਗੇ, ਕਿਹੜੇ ਮੁੱਦਿਆਂ ਦੇ ਆਧਾਰ ਤੇ ਵੋਟ ਕਿਹੜੀ ਪਾਰਟੀ ਜਿੱਤਣਾ। ਬਾਈ ਜੀ ਖੜੇ ਨੇ। ਬਾਈ ਜੀ, ਕੀ ਲੱਗ ਰਿਹਾਗਾ ਇਸ ਵਾਰ ਪਟਿਆਲੇ ਤੋਂ ਕਿਹੜੀ ਪਾਰਟੀ ਜਿੱਤ ਸਕਦੀ ਹੈ?
ਝਾੜੂ।
ਝਾੜੂ ਵਾਲੇ ਜਿੱਤਣਗੇ ਜੀ। ਤੇ ਕਿਵੇਂ ਦੋ ਢਾਈ ਸਾਲ ਦੇ ਕੰਮਾਂ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ ਵੀ?
ਕੰਮ ਦੇਖੋ, ਜਨਤਾ ਵਾਸਤੇ ਬਹੁਤ ਵਧੀਆ ਕਰੇ ਉਹਨਾਂ ਨੇ, ਬਹੁਤ ਵਧੀਆ ਹੀ ਮਾੜੇ ਕਰੇ, ਬਹੁਤ ਵਧੀਆ ਕੰਮ ਕਰੇ ਹੈ।
ਤੇ ਜੇ ਟੱਕਰ ਦੀ ਗੱਲ ਕਰੀਏ, ਕਿਹੜੀ ਪਾਰਟੀ ਟੱਕਰ ਰਹਿ ਸਕਦੀ ਇਹਨਾਂ ਦੀ?
ਡਾਕਟਰ ਗਾਂਧੀ ਨਾਲ।
ਡਾਕਟਰ ਗਾਂਧੀ ਨਾਲ, ਪਰ ਬਾਜੀ ਡਾਕਟਰ ਬਲਵੀਰ ਮਾਰਨਗੇ।
ਡਾਕਟਰ ਬਲਬੀਰ ਮਾਰ ਕੇ ਇਹ ਵੀ ਕੁਛ ਨਹੀਂ ਕਿਹਾ ਜਾ ਸਕਦਾ ਵੀ ਡਾਕਟਰ ਗਾਂਧੀ ਵੀ ਬਾਜੀ ਮਾਰ ਸਕਦਾ ਹੈ, ਕਿਉਂ ਪੁਰਾਣਾ ਬੰਦਾ, ਇਮਾਨਦਾਰ ਬੰਦਾ ਹੈ, ਇਮਾਨਦਾਰ ਬੰਦਾ ਉਹ ਬਿਲਕੁਲ।
ਪਰ ਇਮਾਨਦਾਰ ਤਾਂ ਮਾਨ ਸਾਹਿਬ ਵੀ ਕਹਿ ਰਹੇ ਨੇ ਵੀ ਕੱਟੜ ਇਮਾਨਦਾਰ ਹੈ ਝਾੜੂ ਵਾਲੇ, ਫਿਰ ਕਿਵੇਂ ਦੇਖ ਰਹੇ ਹੋ?
ਨਹੀਂ ਜੀ, ਕੱਟੜ ਤਾਂ ਨਹੀਂ ਕਹਿ ਸਕਦੇ ਆਪਾਂ, ਮਾੜਾ ਮੋਟਾ ਆਟੇ ਦੇ ਨਾਲ ਨੂੰ ਖਾਇਆ ਜਾਂਦਾ ਹੈ, ਕੋਈ ਜ਼ਰੂਰੀ ਨਹੀਂ ਹੈ ਕਿ ਪੈਸੇ ਸਾਰੇ ਇਮਾਨਦਾਰ ਹੈ। ਜੋ ਇਮਾਨਦਾਰ ਡਾਕਟਰ ਗਾਂਧੀ ਹੈ ਨਾ, ਕੋਈ ਵੀ ਨਹੀਂ ਹੈਗਾ।
ਵੀ ਅੱਛਾ, ਟੱਕਰ ਦੀ ਗੱਲ ਕਰੀਏ ਡਾਕਟਰ ਗਾਂਧੀ ਤੇ ਝਾੜੂ ਵਾਲੇ।
ਝਾੜੂ ਝਾੜੂ ਵਾਲਾ ਦੀ।
ਸੋ ਟੱਕਰ ਕਹਿੰਦੇ ਗਾਂਧੀ ਦੀ ਗੱਲ ਕਰ ਰਹੇ ਸੀ, ਝਾੜੂ ਦੀ ਗੱਲ ਕਰ ਰਹੇ ਸੀ, ਕਹਿੰਦੇ ਕਹਿੰਦੇ ਨੇ ਵੀ ਧਰਮਵੀਰ ਗਾਂਧੀ ਜਿਹੜੇ ਇਮਾਨਦਾਰ ਲੀਡਰ ਨੇ। ਆਪਾਂ ਇੱਧਰ ਵੀ ਗੱਲ ਕਰ ਲਾਂਗੇ। ਬਾਬੂ ਜੀ, ਕਿਵੇਂ ਦੇਖ ਰਹੇ ਹੋਗੇ, ਕਿਹੜੀ ਪਾਰਟੀ ਜਿੱਤ ਸਕਦੀ ਹੈ ਇਸ ਵਾਰ ਪਟਿਆਲਾ ਤੋਂ?
ਦੇਖੋ ਜੀ, ਪਟਿਆਲੇ ਤੋਂ ਜੀ ਕਹਿ ਵੀ ਸਕਦੇ ਆਪਾਂ ਕਾਂਗਰਸ ਵੀ ਜਿੱਤ ਸਕਦੀ ਹੈ ਜੀ। ਇਹ Aam Aadmi Party ਤੇ ਕਾਂਗਰਸ ਪਾਰਟੀ ਇੱਕੋ ਹੀ ਹੈ ਜੀ।
ਨਹੀਂ, ਪਰ ਪੰਜਾਬ ਦੇ ਵਿੱਚ ਤਾਂ ਅਲੱਗ-ਅਲੱਗ ਚੋਣ ਲੜ ਰਹੇ ਨੇ ਨਾ।
ਚੋਣ ਦਾ ਅਲੱਗ-ਅਲੱਗ ਲੜ ਰਹੇ ਹੈ, ਮਗਰ ਜਿਹੜੀ ਨਤੀਜਾ ਹੋਏਗਾ ਨਾ, ਦੋਨਾਂ ਦਾ ਸਾਂਝਾ ਹੀ ਹੋਵੇਗਾ ਨਾ ਜੀ।
ਜੇ ਪਟਿਆਲੇ ਤੋਂ ਗੱਲ ਕਰੀਏ, ਕਿਹੜੇ ਕਿਹੜੇ ਮੁੱਦੇ ਨੇ ਸਨੌਰ ਦੇ ਲੋਕਾਂ ਦੇ ਵੀ ਜਿਹਦੇ ਆਧਾਰ ਤੇ ਵੋਟ
ਮੁੱਦੇ ਤਾਂ ਬਹੁਤ ਹੈ ਜੀ, ਮੁੱਦੇ ਦਾ ਕਿਆ ਕਹਿਣਾ ਜੀ, ਮੁੱਦੇ ਤੇ ਦੇਖੋ ਜੀ, ਉਹਦੇ ਆਪਣਾ ਕੇਂਦਰੀ ਸੁਵਿਧਾ ਨਹੀਂ ਹੈ ਜੀ।
ਪਰ ਮਾਨ ਸਾਹਿਬ ਕਹਿ ਰਹੇ ਨੇ ਵੀ ਅਸੀਂ ਢਾਈ ਸਾਲਾਂ ਵਿੱਚ ਬਹੁਤ ਜ਼ਿਆਦਾ ਕੰਮ ਕੀਤੇ ਨੇ, ਉਹਨਾਂ ਦੇ ਆਧਾਰ ਤੇ ਵੋਟਾਂ ਲਵਾਂਗੇ।
ਨਾ ਜੀ ਨਾ, ਬਿਲਕੁਲ ਨਹੀਂ ਜੀ, ਉਹਨਾਂ ਦਾ ਕੋਈ ਆਧਾਰ ਤੇ ਕੋਈ ਕੰਮ ਨਹੀਂ ਹੈ ਜੀ।
ਨਹੀਂ, ਉਹ ਕਹਿ ਰਹੇ ਨੇ ਵੀ ਢਾਈ ਸਾਲਾਂ ਦੇ ਵਿੱਚ ਅਸੀਂ ਜਿਹੜਾ ਢਾਈ ਸਾਲ ਦੀ ਉਹਨਾਂ ਦੀ ਹੋ ਚੁੱਕੀ ਹੈਗੀ ਰੂਲਿੰਗ ਦੇ ਵਿੱਚ ਨੇਗੇ, ਸੱਤਾ ਦੇ ਵਿੱਚ ਨੇ, ਉਹ ਕਹਿੰਦੇ ਅਸੀਂ ਪੰਜ ਗਰੰਟੀਆਂ ਦਿੱਤੀ ਸੀ, ਉਹਦੇ ਵਿੱਚੋਂ ਚਾਰ ਪੂਰੀਆਂ ਕਰਤੀਆਂ।
ਕੋਈ ਵੀ ਨਹੀਂ, ਮੈਨੂੰ ਤਾਂ ਕੋਈ ਵੀ ਨਹੀਂ ਨਜ਼ਰ ਆਈ ਜੀ।
ਉਹ ਕਹਿੰਦੇ ਸੀ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਨੇ ਜੀ, ਅਸੀਂ ਸਿਹਤ ਸਹੂਲਤਾਂ।
ਤਰਤਾਲੀ ਜੋ ਜੋ ਮਰਜ਼ੀ ਕਹੀ ਜਾਵੇ, ਲੀਡਰ ਆਉਂਦੇ ਆ ਜੀ, ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਣ ਜੀ, ਲੀਡਰ ਬੰਦੇ ਆ। ਕਹਿਣ ਨੂੰ ਤਾਂ ਮੈਂ ਕਹਿ ਦਾਂਗਾ ਜੀ ਮੇਰੇ ਇੰਨੇ ਮੁੱਦੇ ਆ ਜੀ, ਮੈਂ ਅੱਜ ਕਹਿ ਦਾਂਗਾ ਜੀ ਮੈਂ ਮੈਂ ਇੰਨੇ ਮੁੱਦੇ ਦਾ ਦਸ ਮੁੱਦਿਆਂ ਤੇ ਰੱਖਦਾ ਜੀ ਬਾਤ। ਹੁਣ ਦਸ ਮੁੱਦਿਆਂ ਕੇ ਉੱਪਰ ਮੈਂ ਨਹੀਂ ਪੂਰੇ ਕਰ ਸਕਦਾ ਜੀ, ਕੌਣ ਕਰੇਗਾ ਜੀ ਪੂਰੇ?
ਅੱਛਾ, ਸਨੌਰ ਦੇ ਲੋਕਾਂ ਦੀ ਗੱਲ ਕਰਾਂ ਕਿ ਹੁਣ ਤੱਕ ਦੇ ਜਿਹੜੇ ਰੂਲਿੰਗ ਪਾਰਟੀ ਝਾੜੂ ਵਾਲਿਆਂ ਦੀ ਪਾਰਟੀ ਆ, ਮਾਨ ਸਾਹਿਬ ਦੀ ਪਾਰਟੀ ਆ, ਉਹ ਤੋਂ ਸੰਤੁਸ਼ਟ ਨੇ ਕੰਮਾਂ ਤੋਂ?
ਹਾਂ ਹਾਂ, ਮਾਨ ਸਾਹਿਬ ਤੋਂ ਤਾਂ ਬਹੁਤ ਕੰਮ ਕਰਿਆ ਜੀ, ਮਾਨ ਸਾਹਿਬ ਨੇ ਤਾਂ ਕੰਮ ਬਹੁਤ ਕਰਿਆ।
ਫਿਰ ਫਿਰ ਨਾਲੇ ਤੁਸੀਂ ਕਹਿ ਰਹੇ ਹੋ ਵੀ ਅਜੇ ਕੰਮ ਹੋਏ ਨਹੀਂ।
ਨਹੀਂ, ਮੈਂ ਨੋਈ ਭੁੱਲ ਗਿਆ ਤਾ ਜੀ, ਮੈਂ ਮਾਂ ਨੋਈ ਮੈਂ ਭੁੱਲ ਗਿਆ।
ਅੱਛਾ ਜੀ,
ਮਾਨ ਸਾਹਿਬ ਨੇ ਜੋ ਕੰਮ ਕੀਆ ਨਾ ਉਰੇ, ਹੋਰ ਕੋਈ ਨਹੀਂ ਕੰਮ ਕਰ ਸਕਦਾ ਜੀ।
ਓਕੇ। ਸੋ ਇਹ ਕਹਿ ਰਹੇ ਨੇ ਵੀ ਮਾਨ ਸਾਹਿਬ ਨੇ ਬਹੁਤ ਅੱਛੇ ਕੰਮ ਕੀਤੇ ਨੇ। ਆਪਾਂ ਕੁਝ ਹੋਰ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼, ਬਾਈ ਜੀ ਨਾਲ ਗੱਲ ਕਰ ਦਿਆਂਗੇ। ਅੱਛਾ ਬਾਈ ਜੀ, ਕਿਵੇਂ ਦੇਖ ਰਹੇ ਹੋ ਪਟਿਆਲਾ ਸੀਟ ਦੇ ਉੱਪਰ ਕਿਹੜੀ ਪਾਰਟੀ ਦਾ ਉਮੀਦਵਾਰ ਜਿੱਤ ਸਕਦਾ ਇਸ ਵਾਰ?
ਦੇਖੋ ਭਾਜੀ, ਆਪਾਂ ਤਾਂ ਇਹ ਕਹਿ ਸਕਦੇ ਹਾਂ, ਇੱਕ ਮਿੰਟ ਸਾਈਡ ਚਲਾ ਦਈਏ।
ਹਾਂਜੀ ਹਾਂ,
ਉਮੀਦਵਾਰ ਤਾਂ ਜਿੱਤੇਗੀ ਅਤੀ ਕਾਂਗਰਸ ਹੀ।
ਕਾਂਗਰਸ ਜਿੱਤੇਗੀ।
ਹਾਂ ਭਾਈ,
ਪਰ ਝਾੜੂ ਵਾਲੇ ਢਾਈ ਸਾਲ ਤੋਂ ਸੱਤਾ ਦੇ ਵਿੱਚ ਨੇ, ਉਹ ਕਹਿੰਦੇ ਅਸੀਂ ਕੰਮ ਬੜੇ ਕੀਤੇ ਨੇ, ਉਹਨਾਂ ਦੇ ਕੰਮਾਂ ਨੂੰ ਕਿਵੇਂ ਦੇਖ ਰਹੇ ਹੋ?
ਛੁਣਛਣਾ ਨਹੀਂ ਕਰਿਆ ਯਾਰ, ਕੱਖ ਵੀ ਨਹੀਂ ਕੀਤਾ, ਕਹਿਣੇ ਕਹਿਣੇ ਦੇ ਭਾਵ ਆ ਉਹਨਾਂ ਦੇ।
ਪਰ ਉਹ ਕਹਿ ਰਹੇ ਨੇ ਤਰਤਾਲੀ ਹਜ਼ਾਰ ਨੌਕਰੀ ਦਿੱਤੇ ਨੇ ਅਸੀਂ ਨੇ, ਪੰਜਾਂ ਤੋਂ ਚਾਰ ਵਾਅਦੇ ਵੀ ਪੂਰੇ ਕਰਤੇ।
ਐਵੇਂ ਕਰੋ, ਮੇਰੇ ਪਿੰਡ ਚਲੋ ਤਰਤਾਲੀ ਗਿਆ, ਇੱਕ ਵੀ ਦਿਖਾ ਦਿਓ ਕੋਈ ਪੜ੍ਹੇ ਲਿਖੇ ਮੁੰਡੇ ਡਿਗਰੀਆਂ ਕਰੇ ਐਵੇਂ ਫਿਰ ਰਹੇ ਆ। ਵਾਅਦੇ ਵਾਅਦੇ ਦੇ ਉਹਨਾਂ ਦੇ ਕੰਮ ਕੀਤਾ ਨਹੀਂ ਕੋਈ ਨੂੰ, ਕੋਈ ਵੀ ਕੀਤਾ ਨਹੀਂ ਕੰਮ।
ਤੁਸੀਂ ਨੌਜਵਾਨ ਹੋ, ਨੌਜਵਾਨਾਂ ਦੇ ਕਿਹੜੇ ਮੁੱਦੇ ਰਹਿ ਸਕਦੇ ਨੇ ਜਿਨ੍ਹਾਂ ਦੇ ਆਧਾਰ ਤੇ ਉਹ ਵੋਟ ਪਾਉਣਗੇ?
ਦੇਖੋ ਭਾਜੀ, ਸਭ ਤੋਂ ਜ਼ਿਆਦਾ ਬੇਰੁਜ਼ਗਾਰੀ। ਮੈਂ ਦੇਖੋ ਪਲੱਸ ਟੂ ਕੀਤੀ ਵੀ ਹੈ, ਲੈਵਲ ਐਮ ਏ ਕੀਤੀ ਵੀ ਹੈ, ਮੈਂ ਐਵੇਂ ਫਿਰ ਦਿਹਾੜੀ ਕਰਦਾ, ਕਾਰਪੈਂਟਰ ਦਾ ਹੁਣ ਕੰਮ ਕਰਦਾ। ਜੇ ਮੈਨੂੰ ਰੁਜ਼ਗਾਰ ਮਿਲਦਾ, ਨੌਕਰੀ ਮਿਲਦਾ, ਮੈਂ ਕੰਮ ਕਰਦਾ। ਮੇਰੇ ਬੱਚੇ ਹੁਣ ਸਰਕਾਰੀ ਸਕੂਲ 'ਚ ਪੜ੍ਹ ਰਹੇ ਨੇ, ਪ੍ਰਾਈਵੇਟ ਨਾ ਪੜ੍ਹਾਉਂਦਾ ਮੈਂ। ਜਿਹੜੇ ਵੱਡੇ ਮੁਲਾਜ਼ਮ ਦੇਖੋ, ਬੜੇ ਅਫਸਰ ਨੇ, ਉਹਨਾਂ ਦੇ ਬੱਚੇ ਸਰਕਾਰੀ ਸਕੂਲਾਂ, ਪ੍ਰਾਈਵੇਟ ਸਕੂਲਾਂ 'ਚ ਪੜ੍ਹ ਰਹੇ ਨੇ।
ਪਰ ਮਾਨ ਸਾਹਿਬ ਕਹਿ ਰਹੇ ਨੇ ਅਸੀਂ ਸਕੂਲਾਂ ਦੀ ਦਸ਼ਾ ਬੜੀ ਸੁਧਾਰਤੀ ਹੈ, ਅਸੀਂ ਸਿਹਤ ਸਹੂਲਤਾਂ ਬਹੁਤ ਵਧੀਆ ਕਰਤੀਆਂ ਨੇ, ਉਹਨਾਂ ਨੂੰ ਕਿਵੇਂ ਦੇਖ ਰਹੇ ਹੋ?
ਭਾਜੀ ਤੁਸੀਂ ਮੇਰੇ ਪਿੰਡ ਚੱਲੋ, ਕਹਿਣੇ ਤੋਂ ਜੋ ਮਰਜ਼ੀ, ਸਕੂਲ ਦਾ ਹਾਲ ਹੀ ਦੇਖ ਲਓ ਸਰਕਾਰੀ ਸਕੂਲ ਦਾ। ਬਾਰਾਂ ਬੱਚੇ ਨੇ ਸਾਰੇ ਸਕੂਲ 'ਚ। ਪਿੰਡ ਦੀਵਾਨ ਵਾਲਾ ਮੇਰਾ ਉੱਥੇ ਮੌਕਾ ਤੁਸੀਂ ਦੇਖ ਸਕਦੇ, ਬਾਰਾਂ ਬੱਚੇ ਨੇ।
ਫਿਰ ਮਾਨ ਸਰਕਾਰ ਨੂੰ ਢਾਈ ਸਾਲ ਦੇ ਕਾਰਜਕਾਲ ਨੂੰ ਕਿਵੇਂ ਦੇਖ ਰਹੇ ਹੋ?
ਕੁਛ ਵੀ ਖਤਮ, ਖਤਮ ਹੈ ਸਰਕਾਰ ਦਾ।
ਬਾਈ ਜੀ ਨਿਰਾਸ਼ ਨਜ਼ਰ ਆ ਰਹੇ ਨੇ, ਕਹਿੰਦੇ ਖਤਮ ਹੈ ਕੰਮ। ਚਲੋ ਆਪਾਂ ਕੁਝ ਹੋਰ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਸਨੌਰ ਵਾਲੇ ਕੀ ਸੋਚ ਰਹੇ ਨੇ। ਸਰਦਾਰ ਜੀ ਗੱਲ ਸੁਣ ਕੇ ਜਾਇਓ ਜਰਾ, ਇੱਧਰ ਗੱਲ ਕਰਦੇ ਬਾਈ ਜੀ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਕੀ ਲੱਗ ਰਿਹਾ ਪਟਿਆਲਾ ਦੀ ਸੀਟ ਤੋਂ ਕਿਹੜੀ ਪਾਰਟੀ ਜਾਂ ਉਮੀਦਵਾਰ ਇਸ ਵਾਰ ਜਿੱਤ ਸਕਦਾ ਗਾ?
ਝਾੜੂ ਦਾ ਜਿੱਤੇਗਾ ਜੀ।
ਝਾੜੂ ਵਾਲੇ ਜਿੱਤੇਗਾ। ਜੋ ਦੋ ਢਾਈ ਸਾਲ ਦੇ ਕੰਮ ਨੇ ਸਰਕਾਰ ਦੇ, ਖੁਸ਼ ਹੋ ਤੋਂ?
ਖੁਸ਼ ਹਾਂ ਜੀ, ਖੁਸ਼ ਹਾਂ।
ਅੱਛਾ, ਟੱਕਰ ਦੀ ਗੱਲ ਕਰਾਂ, ਕਿਹੜੀ ਪਾਰਟੀਆਂ ਟੱਕਰ ਹੋ ਸਕਦੀ ਝਾੜੂ ਵਾਲਿਆਂ ਦੀ?
ਕੋਈ ਵੀ ਪਾਰਟੀ ਨਹੀਂ ਹੈ, ਕਾਂਗਰਸ ਪਹਿਲਾਂ ਹੈ ਸੀ, ਉਹਦੀ ਹੁਣ ਹੈ ਨਹੀਂ।
ਅੱਛਾ, ਡਾਕਟਰ ਧਰਮਵੀਰ ਗਾਂਧੀ ਕਿਤੇ ਜਾਂ ਐਨ ਕੇ ਸ਼ਰਮਾ ਜੀ ਨੇ, ਪ੍ਰਨੀਤ ਕੌਰ ਜੀ ਚਾਰ ਵਾਰ ਦੇ ਐਮਪੀ ਨੇ, ਉਹਨਾਂ ਨੂੰ ਕਿਵੇਂ ਦੇਖ ਰਹੇ ਹੋ?
ਨਹੀਂ ਨਹੀਂ, ਉਹ ਬੀਜੇਪੀ ਚਲੇ ਗਏ ਨਾ, ਉਹਨਾਂ ਨੂੰ ਟਿਕਟ ਮਿਲ ਨਹੀਂ ਸਕਦੀ ਇਸ ਵਾਰ।
ਅੱਛਾ, ਉਹ ਸੀਟ ਨਹੀਂ ਕੱਢ ਸਕਦੇ?
ਨਹੀਂ ਕੱਢ ਸਕਦੇ।
ਸੋ ਝਾੜੂ ਦੀ ਗੱਲ ਕਰਦੇ ਨੇਗੇ। ਸੋ ਲੋਕਾਂ ਨਾਲ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਕਿਹੜੇ ਮੁੱਦੇ ਨੇ ਜਿਨ੍ਹਾਂ ਮੁੱਦਿਆਂ ਦੇ ਉੱਪਰ ਆਧਾਰ ਦੇ ਉੱਪਰ ਵੋਟ ਪਏਗੀ, ਲੋਕ ਵੋਟਾਂ ਪਾਉਣਗੇ। ਡਾਕਟਰ ਸਾਹਿਬ ਦੇ ਨਾਲ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਮੁੱਦੇ। ਸਰ ਸਤਿ ਸ਼੍ਰੀ ਅਕਾਲ ਜੀ। ਡਾਕਟਰ ਸਾਹਿਬ, ਪਟਿਆਲਾ ਦੀ ਸੀਟ ਨੂੰ ਕਿਵੇਂ ਦੇਖ ਰਹੇ ਹੋ? ਕਿਹੜੀ ਪਾਰਟੀ ਜਾਂ ਕਿਹੜਾ ਉਮੀਦਵਾਰ ਕਿਹੜੇ ਮੁੱਦਿਆਂ ਤੇ ਜਿੱਤਦਾ ਨਜ਼ਰ ਆ ਰਿਹਾ?
ਦੇਖੋ, ਉਮੀਦਵਾਰ ਤੇ ਚਾਹੇ ਕੋਈ ਹੋਵੇ, ਕੰਮ ਜਿਹੜਾ ਕੰਮ ਚੰਗਾ ਕਰੇਗਾ ਉਹਨੂੰ ਲੋਕੀ ਵੋਟ ਪਾਉਣਗੇ, ਚੰਗਾ ਆਦਮੀ ਹੋਏਗਾ ਉਹਨੂੰ ਵੋਟ ਪਾਉਣਗੇ।
ਅੱਛਾ ਡਾਕਟਰ ਸਾਹਿਬ, ਚੰਗੇ ਤੁਸੀਂ ਆਦਮੀ ਦੀ ਗੱਲ ਕੀਤੀ, ਚੰਗੇ ਕੰਮਾਂ ਦੀ ਗੱਲ ਕੀਤੀ ਹੈ। ਮਾਨ ਸਾਹਿਬ ਕਹਿ ਰਹੇ ਨੇ ਵੀ ਅਸੀਂ ਢਾਈ ਸਾਲਾਂ ਦੇ ਵਿੱਚ ਬਹੁਤ ਕੰਮ ਕੀਤੇ ਨੇਗੇ, ਪੰਜ ਦੇ ਵਿੱਚੋਂ ਚਾਰ ਗਾਰੰਟੀਆਂ ਪੂਰੀਆਂ ਕਰਤੀਆਂ। ਉਹਨਾਂ ਦੇ ਕੰਮਾਂ ਨੂੰ ਕਿਵੇਂ ਦੇਖ ਰਹੇ ਹੋ?
ਦੇਖੋ, ਇੱਧਰਲੇ ਪਾਸੇ ਆਪਾਂ ਨੂੰ ਮੈਂ ਕੋਈ ਧਿਆਨ ਨਹੀਂ ਵੀ ਕਿਹੜੇ ਉਹਨੇ ਕੰਮ ਕਹੇ ਸੀ, ਕਿਹੜੇ ਕੀਤੇ ਆ, ਕਿਹੜੇ ਨਹੀਂ ਕੀਤੇ, ਮੈਨੂੰ ਕੋਈ ਇੰਟਰਸਟ।
ਅੱਛਾ, ਮੁੱਦੇ ਕੀ ਰਹਿਣਗੇ ਇਸ ਵਾਰ ਸਨੌਰ ਦੇ ਲੋਕਾਂ ਦੇ?
ਮੁੱਦੇ ਲੋਕਾਂ ਦੇ ਕਿਹੜੇ ਹੁੰਦੇ ਆ, ਨੌਕਰੀਆਂ ਲੋਕਾਂ ਦੇ ਮਿਲਦੀਆਂ ਚਾਹੀਦੀਆਂ, ਬਸ ਠੀਕ ਆ, ਇਹੀ ਸਭ ਤੋਂ ਵੱਡਾ ਮੁੱਦਾ ਤੇ ਇਹੀ ਹੈ। ਜਿਹੜੀ ਇਹ ਚੀਜ਼ਾਂ ਰੇਟ ਜ਼ਿਆਦਾ ਨੇ, ਨਹੀਂ ਹੋਣੇ ਚਾਹੀਦੇ, ਵੱਧ ਰਹੇ ਆ।
ਅੱਛਾ ਅੱਛਾ ਡਾਕਟਰ ਸਾਹਿਬ, ਜੇ ਟੱਕਰ ਦੀ ਗੱਲ ਕਰਾਂ ਪਟਿਆਲੇ ਦੇ ਵਿੱਚ ਕਿਹੜੀ ਦੋ ਪਾਰਟੀਆਂ ਦੇ ਵਿੱਚ ਟੱਕਰ ਹੋ ਸਕਦੀ ਹੈ?
ਦੇਖੋ, ਅੱਜ ਅੱਜ ਦੇ ਟਾਈਮ 'ਚ ਕਿਸੇ ਦੀ ਕੋਈ ਟੱਕਰ ਨਹੀਂ, ਅੰਦਰੋਂ ਲੋਕੀ ਕੁਛ ਨੇ, ਬਾਹਰੋਂ ਕੁਛ ਨਹੀਂ।
ਸਾਇਲੈਂਟ ਵੋਟ ਹੈ।
ਹਾਂ, ਸਾਇਲੈਂਟ ਵੋਟ ਹੈ।
ਸੋ ਡਾਕਟਰ ਸਾਹਿਬ ਕਹਿੰਦੇ ਵੀ ਨਹੀਂ, ਅਜੇ ਸਾਇਲੈਂਟ ਵੋਟ ਹੈ। ਇੱਧਰ ਬਾਈ ਜੀ ਨਾਲ ਗੱਲ ਕਰਦੇ ਹਾਂ। ਬਾਈ ਜੀ, ਤੁਸੀਂ ਵੋਟ ਪਾਓਗੇ ਇਸ ਵਾਰ?
ਪਾ ਦਾਂਗੇ ਜੀ।
ਪਹਿਲਾਂ ਹੀ ਵੋਟ ਪਾਉਂਦੇ ਹੋਵੋਗੇ। ਅੱਛਾ, ਤੁਹਾਨੂੰ ਕੀ ਲੱਗ ਰਿਹਾ ਵੀ ਪਟਿਆਲੇ ਦੇ ਵਿੱਚ ਕਿਹੜੀ ਪਾਰਟੀ ਜਿੱਤਦੀ ਨਜ਼ਰ ਆ?
ਅੱਗੇ ਆ।
ਕਾਂਗਰਸ ਅੱਗੇ ਆ ਗਈ, ਝਾੜੂ ਵਾਲੇ ਠੀਕ ਨਹੀਂ ਲੱਗੇ?
ਵੀ ਝਾੜੂ ਵਾਲਿਆਂ ਦਾ ਕੰਮ ਸਿਸਟਮ ਠੀਕ ਨਹੀਂ।
ਠੀਕ ਨਹੀਂ ਸਿਸਟਮ, ਲੇਕਿਨ ਮਾਨ ਸਾਹਿਬ ਕਹਿ ਰਹੇ ਨੇ ਅਸੀਂ ਨੇ ਬਹੁਤ ਕੰਮ ਕੀਤੇ ਨੇ, ਉਹਨਾਂ ਦੇ ਆਧਾਰ ਤੇ ਲੋਕਾਂ ਤੋਂ ਵੋਟ ਮੰਗਾਂਗੇ।
ਤੇ ਕੀ ਕੀਤਾ ਮਾਨ ਸਾਹਿਬ ਨੇ ਦਿਖਾ ਜੀ।
ਉਹ ਉਹ ਤਰਤਾਲੀ ਹਜ਼ਾਰ ਨੌਕਰੀਆਂ ਦੀ ਗੱਲ ਡੇਲੀ ਭਾਸ਼ਣ ਦਿੰਦੇ ਨੇ ਵੀ ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ।
ਦਿਹਾੜੀਦਾਰ ਬੰਦੇ ਵਾਸਤੇ ਕੀ ਕੀਤਾ? ਮਿਸਤਰੀਆਂ ਵਾਸਤੇ ਕੀ ਕੀਤਾ? ਉਹ ਦੱਸੋ, ਦਿਹਾੜੀਦਾਰ ਨੂੰ ਕੀ ਕੀਤਾ ਜੀ?
ਉਹ ਕਹਿੰਦੇ ਸੀ ਸਿਹਤ ਸਹੂਲਤਾਂ ਬੜੀਆਂ ਵਧੀਆ ਕਰਤੀਆਂ, ਮੈਡੀਕਲ ਸਹੂਲਤਾਂ ਬਹੁਤ ਵਧੀਆ ਨੇ।
ਕੁਝ ਨਹੀਂ ਕੀਤਾ ਜੀ, ਸਭ ਡਰਾਮੇਬਾਜ਼ੀ ਹੈ ਮਾਨ ਸਾਹਿਬ ਦੀ। ਕਾਂਗਰਸ ਹੀ ਆਊਗੀ ਇਸ ਵਾਰ।
ਕਾਂਗਰਸ ਦੀ ਗੱਲ ਕਰ ਰਹੇ ਨੇ, ਕਹਿੰਦੇ ਵੀ ਕਾਂਗਰਸ ਜਿੱਤੂਗੀ। ਮਾਨ ਸਾਹਿਬ ਦੇ ਕੰਮਾਂ ਤੋਂ ਸੰਤੁਸ਼ਟ ਨਹੀਂ, ਨਿਰਾਸ਼ ਨਜ਼ਰ ਆਏ ਨੇ। ਇੱਧਰ ਬਾਈ ਜੀ ਨਾਲ ਗੱਲ ਕਰਦੇ ਹਾਂ। ਬਾਈ ਜੀ, ਕਿਵੇਂ ਦੇਖ ਰਹੇ ਹੋ ਪਟਿਆਲੇ ਦੀ ਸੀਟ, ਕਿਹੜੀ ਪਾਰਟੀ ਕੱਢਦੀ ਹੈ ਇਸ ਵਾਰ?
ਇਹ ਤਾਂ ਟਾਈਮ ਹੀ ਦੱਸੂਗਾ ਜੀ ਕੀ ਹੋ ਸਕਦਾ।
ਨਹੀਂ, ਟੱਕਰ ਕਿਹੜੀ ਪਾਰਟੀ 'ਚ ਲੱਗ ਰਹੀ ਵੀ ਕਿਹੜੀ ਕਿਹੜੀ ਪਾਰਟੀਆਂ ਆਪਸ ਦੇ ਵਿੱਚ ਇੱਥੇ ਪਹਿਲੇ ਦੂਜੇ ਨੰਬਰ ਤੇ ਰਹਿਣਗੀਆਂ?
I think Congress ਤੇ ਆਮ ਆਦਮੀ ਦੇ ਵਿੱਚ ਹੀ ਹੈ ਕੰਪੀਟੀਸ਼ਨ ਤਾਂ।
ਇਹਨਾਂ ਦੋਹਾਂ ਚੋਂ ਜੇ ਤੁਹਾਨੂੰ ਪੁੱਛਾਂ ਵੀ ਤੁਹਾਨੂੰ ਕੀ ਲੱਗਦਾ ਵੀ ਸਨੌਰ ਦੇ ਲੋਕ ਕੀ ਸੋਚਦੇ ਨੇ ਵੀ ਇਸ ਵਾਰ ਕਿਹਨੂੰ ਵੋਟ ਪਾਉਣਗੇ, ਝਾੜੂ ਵਾਲਿਆਂ ਨੂੰ ਜਾਂ ਫਿਰ ਕਾਂਗਰਸ ਨੂੰ?
ਕੁਝ ਨਹੀਂ ਕਹਿ ਸਕਦੇ ਜੀ ਹਾਲੇ ਤਾਂ।
ਮਾਨ ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ?
ਹਜੇ ਤੱਕ ਤਾਂ ਠੀਕ ਹੈ, ਬਾਕੀ ਦੇਖੋ ਜਿਹੜੇ ਬਾਕੀ ਦੇ ਇਹਨਾਂ ਦੇ ਪ੍ਰੋਮਿਸ ਨੇ ਉਹ ਕਦੋਂ ਕੰਪਲੀਟ ਕਰਦੇ ਨੇ।
ਪਰ ਉਹ ਕਹਿ ਰਹੇ ਨੇ ਅਸੀਂ ਪੰਜ ਦੇ ਵਿੱਚੋਂ ਚਾਰ ਗਰੰਟੀਆਂ ਪੂਰੀਆਂ ਕਰਤੀਆਂ ਨੇ।
ਹਾਂਜੀ, ਦੇਖੋ ਟਾਈਮ ਤਾਂ ਚਾਹੀਦਾ ਹੀ ਹੈ, ਕੋਈ ਵੀ ਗੌਰਮੈਂਟ ਹੈ, ਹਾਲੇ ਉਹਨਾਂ ਦੇ ਟਾਈਮ ਪਿਆ ਅਤੇ ਬਾਕੀ ਟਾਈਮ ਤੱਕ ਪਤਾ ਲੱਗੇਗਾ ਵੀ ਕੀ ਕਰਦੇ ਨੇ ਅੱਗੇ ਜਾ ਕੇ।
ਸੋ ਟਫ ਫਾਈਟ ਦੀ ਗੱਲ ਕਰ ਰਹੇ ਨੇ ਵੀ ਕੋਈ ਵੀ ਜਿੱਤ ਸਕਦਾ। ਕਾਂਗਰਸ ਤੇ ਝਾੜੂ ਦੀ ਫਾਈਟ ਦੀ ਗੱਲ ਕਰਦੇ ਨੇ ਵੀ ਕਾਂਗਰਸ ਦੇ ਵਿੱਚ ਜੇ ਝਾੜੂ ਦੇ ਵਿੱਚ ਫਾਈਟ ਹੋ ਸਕਦੀ ਹੈ। ਇੱਧਰ ਬਾਈ ਜੀ ਨਾਲ ਗੱਲ ਕਰਦੇ ਹਾਂ।
ਵੀਰੇ, ਅਸੀਂ ਬਾਹਰੋਂ ਆਏ ਹਾਂ।
ਅੱਛਾ, ਓਕੇ। ਸੋ ਇੱਧਰ ਵੀਰਾਂ ਨਾਲ ਗੱਲ ਕਰਾਂਗੇ, ਲੋਕਾਂ ਭਾਈ ਸਾਹਿਬ ਖੜੇ ਨੇਗੇ। ਬਾਈ ਸਤਿ ਸ਼੍ਰੀ ਅਕਾਲ ਜੀ। ਭਾਜੀ, ਕੀ ਲੱਗ ਰਿਹਾ ਪਟਿਆਲੇ ਦੀ ਸੀਟ ਦੇ ਉੱਪਰ ਕਿਹੜੀ ਪਾਰਟੀ ਦਾ ਉਮੀਦਵਾਰ ਜਿੱਤਦਾ ਨਜ਼ਰ ਆ ਰਿਹਾ?
ਭਾਜੀ, ਅਸੀਂ ਤਾਂ ਫਿਲਹਾਲ ਯੂਪੀ ਤੋਂ ਆਏ ਹੋਏ ਹਾਂ।
ਅੱਛਾ, ਤੁਸੀਂ ਵੀ ਯੂਪੀ ਤੋਂ ਆਏ ਹੋ?
ਹਾਂਜੀ।
ਅੱਛਾ, ਯੂਪੀ ਦੀ ਸਿਚੁਏਸ਼ਨ ਕੀ ਬਣੀ ਹੋਈ ਹੈ?
ਯੂਪੀ 'ਚ ਭਾਜੀ
ਮੋਦੀ ਆ ਰਹੇ ਫਿਰ?
ਹਾਂਜੀ, ਉੱਥੋਂ ਲਗਭਗ ਉਹਨੇ ਆ ਹੀ ਜਾਣਾ।
ਅੱਛਾ, ਕਹਿੰਦੇ
ਲੇਕਿਨ ਐਤਕੀ ਟੱਕਰ ਬਰਾਬਰ ਦੀ ਆ।
ਟੱਕਰ ਯੂਪੀ ਦੇ ਵਿੱਚ ਵੀ ਕਹਿੰਦੇ ਬਰਾਬਰ ਦੀ ਹੋ ਗਈ ਹੈ। ਕਹਿੰਦੇ ਬਾਈ ਕਹਿੰਦੇ ਯੂਪੀ ਤੋਂ ਆਇਆ। ਚਲੋ ਇੱਧਰ ਆਪਾਂ ਸਨੌਰ ਵਾਲਿਆਂ ਨਾਲ ਗੱਲ ਕਰਦੇ ਹਾਂ, ਅੰਕਲ ਜੀ ਖੜੇ ਨੇ, ਗੱਲ ਕਰਦੇ ਹਾਂ। ਅੰਕਲ ਜੀ ਸਤਿ ਸ਼੍ਰੀ ਅਕਾਲ। ਅੱਛਾ ਅੰਕਲ ਜੀ, ਤੁਸੀਂ ਕੀ ਦੱਸੋ, ਕਿਉਂਕਿ ਉਮਰ ਬਹੁਤ ਆ, ਤਜਰਬਾ ਬੜਾ ਹੁੰਦਾ ਵੀ ਭਾਈ ਆਹ ਮੁੱਦੇ ਹੁੰਦੇ ਨੇ ਲੋਕਾਂ ਦੇ, ਸਨੌਰ ਵਾਲੇ ਕਿਹੜੇ ਮੁੱਦਿਆਂ ਨੂੰ ਦੇਖ ਕੇ ਵੋਟ ਪਾਉਣਗੇ, ਕਿਹੜੀ ਪਾਰਟੀ ਜਿੱਤਦੀ ਨਜ਼ਰ ਆ ਰਹੀ ਹੈ?
ਐਤਕੀ ਅਜੇ ਕੁਛ ਨਹੀਂ ਪਤਾ ਜੀ, ਐਤਕੀ ਕਿਸੇ ਨੂੰ ਕੋਈ ਨਹੀਂ ਕਹਿ ਸਕਦਾ ਹੈਗਾ।
ਤੇ ਟੱਕਰ ਕੀ ਚ ਦੇਖ ਰਹੇ ਹੋ ਤੁਸੀਂ, ਟੱਕਰ ਕਿਹਦੀ ਕਿਹਦੀ ਹੋ ਸਕਦੀ ਹੈ?
ਟੱਕਰ ਤਾਂ ਹੁਣ ਹੁਣ ਕਿਆ ਪਤਾ ਲੱਗਦਾ ਜੀ, ਜਦੋਂ ਇੰਨੀ ਹੈਗੀ ਚਾਰ ਪਾਰਟੀਆਂ ਹੋ ਗਈਆਂ, ਅੱਗੇ ਤਾਂ ਦੋ ਹੁੰਦੀਆਂ ਤੇ ਪਤਾ ਲੱਗ ਜਾਂਦਾ, ਹੁਣ ਚਾਰ ਪਾਰਟੀਆਂ ਦਾ ਕੋਈ ਨਹੀਂ ਕਹਿ ਸਕਦਾ ਬੰਦਾ।
ਜੇਕਰ ਆਪਾਂ ਗੱਲ ਕਰੀਏ ਮਾਨ ਸਾਹਿਬ, ਉਹ ਕਹਿੰਦੇ ਸੀ ਵੀ ਢਾਈ ਸਾਲਾਂ ਦੇ ਵਿੱਚ ਬਹੁਤ ਕੰਮ ਕੀਤੇ ਨੇ, ਅਸੀਂ ਚਾਰ ਗਰੰਟੀਆਂ ਪੂਰੀਆਂ ਕਰਤੀਆਂ ਨੇ, ਉਹਨਾਂ ਨੂੰ ਕਿਵੇਂ ਦੇਖ ਰਹੇ ਹੋ?
ਉਹ ਠੀਕ ਹੈ ਜੀ, ਕੰਮ ਤਾਂ ਕੀਤੀ ਹੈ ਉਹਨਾਂ ਨੇ।
ਪਰਨੀਤ ਕੌਰ ਜੀ ਚਾਰ ਵਾਰ ਦੇ ਐਮਪੀ ਰਹੇ ਨੇ, ਉਹਨਾਂ ਨੂੰ ਕਿਵੇਂ ਦੇਖ ਰਹੇ ਹੋ?
ਠੀਕ ਹੈ ਜੀ, ਉਹ ਵੀ ਵਧੀਆ ਨੇ, ਬਹੁਤ ਵਧੀਆ ਨੇ।
ਤੇ ਫਿਰ ਟੱਕਰ ਵੀ ਚਾਰਾਂ ਚਕੋਨੀ ਟੱਕਰ ਚੱਲੂਗੀ?
ਟੱਕਰ ਚਾਰਾਂ ਦੀ ਹੋਈ ਹੈ ਜੀ ਹਾਲੀ।
ਵੀ ਮਾਰਜਨ ਥੋੜਾ ਹੀ ਰਹੂਗਾ ਜਿਹੜਾ ਜਿੱਤੂਗਾ।
ਹਾਂ ਜੀ, ਪਹਿਲੀ ਵਾਰੀ ਆਈਆਂ ਨਾ ਚਾਰ ਪਾਰਟੀਆਂ, ਅੱਗੇ ਦੋ ਪਾਰਟੀਆਂ ਹੁੰਦੀਆਂ ਪਤਾ ਲੱਗ ਗਿਆ ਇੱਕ ਪਾਰਟੀ ਦਾ, ਹੁਣ ਚਾਰ ਪਾਰਟੀਆਂ ਇਕੱਠੀਆਂ ਆ ਗਈਆਂ।
ਸੋ ਉਮਰ ਦਰਾਜ ਨੇ, ਤਜਰਬਾ ਵੀ ਰੱਖਦੇ ਨੇ, ਸੋ ਕਹਿੰਦੇ ਨਜ਼ਰ ਆ ਰਹੇ ਨੇ ਵੀ ਇਸ ਵਾਰ ਸ਼ਾਇਦ ਪਤਾ ਨਹੀਂ ਲੱਗ ਸਕਦਾ ਵੀ ਕੌਣ ਜਿੱਤੇਗਾ। ਸ਼ਕੋਨੇ ਮੁਕਾਬਲੇ ਦੀ ਗੱਲ ਕਰਦੇ ਨੇ। ਆਪਾਂ ਸਰਦਾਰ ਜੀ ਨਾਲ ਇੱਧਰ ਗੱਲ ਕਰਾਂਗੇ ਤਾਂ ਇੱਧਰ ਜਾਣਨ ਦੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਪਟਿਆਲੇ ਦੀ ਸਿਆਸਤ ਕੀ ਕਹਿ ਰਹੀ ਹੈ ਇਸ ਵਾਰ, ਕਿਹੜੀ ਪਾਰਟੀ ਜਾਂ ਉਮੀਦਵਾਰ ਜਿੱਤ ਸਕਦਾ ਹੈ?
ਪਟਿਆਲੇ ਜੀ ਕਾਂਗਰਸ ਤੇ Aam Aadmi Party 'ਚ ਹੈ ਜਿਹੜਾ, ਇਹਨਾਂ 'ਚ ਹੈ ਕੰਪੀਟੀਸ਼ਨ ਦੋਨਾਂ 'ਚ, ਬਾਕੀ ਪਾਰਟੀਆਂ ਨਹੀਂ ਕੁਝ ਕਰ ਸਕਦੀਆਂ ਜੀ, ਇਹਨਾਂ ਦੋਨਾਂ 'ਚ ਹੀ ਹੈ ਜਿਹੜਾ।
ਅੱਛਾ, ਇਹਨਾਂ ਦੋਹਾਂ 'ਚੋਂ ਗੱਲ ਕਰਾਂ ਵੀ ਹਵਾ ਕਿਹਦੀ ਬਣਦੀ ਨਜ਼ਰ ਆ ਰਹੀ ਹੈ ਫਿਲਹਾਲ?
ਜ਼ਿਆਦਾ Aam Aadmi Party ਦੀ ਹੈ ਜੀ।
ਡਾਕਟਰ ਬਲਵੀਰ ਜਿੱਤਦੇ ਨਜ਼ਰ ਆ ਰਹੇ ਨੇ?
ਜੀ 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 ਦੋਨੋਂ।
ਅੱਛਾ, ਜੇ ਮੈਂ ਪਰਨੀਤ ਕੌਰ ਜੀ ਦੀ ਗੱਲ ਕਰਾਂ, ਉਹ ਚਾਰ ਵਾਰ ਦੇ ਐਮਪੀ ਨੇ।
ਨਹੀਂ, ਕੋਈ ਕੋਈ ਵੈਲਿਊ ਨਹੀਂ ਜੀ ਉਹਨਾਂ ਦੀ, ਬੀਜੇਪੀ 'ਚ ਜਾਣ ਕਰਕੇ ਉਹਨਾਂ ਦੀ ਕੋਈ ਵੈਲਿਊ ਨਹੀਂ ਜੀ।
ਅੱਛਾ, ਇਹਦਾ ਮਤਲਬ ਇਸ ਵਾਰ ਲੋਕ ਚਿਹਰੇ ਨੂੰ ਨਹੀਂ ਪਾਰਟੀ ਨੂੰ ਵੋਟ ਪਾਉਣਗੇ?
ਬਿਲਕੁਲ ਪਾਉਣਗੇ ਜੀ।
ਸੋ ਬਾਈ ਜੀ ਕਹਿ ਰਹੇ ਨੇ ਵੀ ਇਸ ਵਾਰ ਚਿਹਰੇ ਨੂੰ ਵੋਟ ਨਹੀਂ ਪੈਣੀ, ਵੋਟ ਪੈਣੀ ਹੈ ਪਾਰਟੀ ਨੂੰ। ਸੋ ਪਰਨੀਤ ਕੌਰ ਚਾਰ ਵਾਰ ਦੇ ਐਮਪੀ ਸੀ, ਉਹਨਾਂ ਦੇ ਉੱਪਰ ਕਹਿ ਰਹੇ ਵੀ ਨਹੀਂ ਗੱਲ ਨਹੀਂ ਬਣਨੀ। ਝਾੜੂ ਤੇ ਕਾਂਗਰਸ ਦੀ ਗੱਲ ਕਰਦੇ ਨਜ਼ਰ ਆ ਰਹੇ ਨੇ ਵੀ ਝਾੜੂ ਤੇ ਕਾਂਗਰਸ ਦੇ ਵਿੱਚੋਂ ਕੋਈ ਜਿੱਤ ਸਕਦਾਗਾ, ਲੇਕਿਨ ਜਿਹੜੀ ਫਾਈਟ ਆ ਉਹ ਟਫ ਰਹਿਣ ਵਾਲੀ ਹੈ। ਆਪਾਂ ਕੁਝ ਹੋਰ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਆਖਰ ਸੋਚ ਕੀ ਰਹੇ ਨੇ ਸਨੌਰ ਵਾਲੇ। ਬਾਈ ਜੀ ਕੀ ਹਾਲ ਨੇ? ਅੱਛਾ ਬਾਈ ਜੀ, ਕੀ ਲੱਗ ਰਿਹਾ ਪਟਿਆਲੇ ਤੋਂ? ਆਹ ਰੁਮਾਲ ਉਤਾਰ ਦੋ ਪਹਿਲਾਂ ਤਾਂ, ਵੀ ਕੀ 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 ਲੱਗ ਕੀ ਰਿਹਾ ਵੀ ਇਸ ਵਾਰ ਪਟਿਆਲੇ ਤੋਂ ਕਿਹੜੀ ਪਾਰਟੀ ਜਿੱਤ ਸਕਦੀ ਹੈ?
ਵੀਰੇ ਇਹ ਤਾਂ ਪਤਾ ਨਹੀਂ ਹੈ।
ਅੱਛਾ, ਵੋ- ਤੁਹਾਡੀ ਵੋਟ ਬਣੀ ਜਾਂ ਨਹੀਂ ਬਣੀ ਹੋਈ?
ਬਣੀ ਨਹੀਂ ਹਲੇ ਵੀਰੇ।
ਅੱਛਾ, ਜੇ ਵੋਟ ਬਣੀ ਹੁੰਦੀ, ਚਲੋ ਵੋਟ ਨਹੀਂ ਬਣੀ, ਵੈਸੇ ਗੱਲਾਂ ਚੱਲਦੀਆਂ ਨੇ ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ, ਜਿੱਥੇ ਆਪਾਂ ਬੈਠਦੇ ਉੱਠਦੇ ਹਾਂ, ਕਿਹੜੀ ਪਾਰਟੀ ਦੀ ਹਵਾ ਬਣੀ ਲੱਗਦੀ ਇਸ ਵਾਰ?
ਇਸ ਵਾਰ ਕੌਣ ਸੀ ਜਾਵੇਗੀ?
ਸਲਾਹ ਕਰ ਲਾ। ਹਾਂ, ਕੋਈ ਨਹੀਂ, ਦੱਸ ਦਿਓ ਬਾਈ, ਤੁਸੀਂ ਦੱਸ ਦਿਓ ਕਿਹਦੀ ਹਵਾ ਬਣੀ ਹੋਈ ਹੈ।
ਕੌਣ ਸੀ ਆ ਸਕਦਾ ਇਸ ਟਾਈਮ?
ਕਿਹੜੀ ਪਾਰਟੀ ਲੱਗ ਰਹੀ ਹੈ ਵੀ ਭਾਈ ਇਸ ਵਾਰ ਅ, ਜਿੱਤ ਸਕਦੀ ਹੈਗੀ? ਝਾੜੂ ਵਾਲੇ, ਕਾਂਗਰਸ ਵਾਲੇ ਅ, ਜਾਂ ਫਿਰ ਬੀਜੇਪੀ ਵਾਲੇ ਜਾਂ ਫਿਰ ਤੱਕੜੀ ਵਾਲੇ, ਕੌਣ ਲੱਗ ਰਿਹਾ?
ਇਸ ਵਾਰ ਸ਼ਾਇਦ ਕਾਂਗਰਸ ਆਏਗੀ।
ਕਾਂਗਰਸ ਆਏਗੀ। ਤੇ ਮਾਨ ਸਰਕਾਰ ਦੇ ਢਾਈ ਸਾਲ ਦੇ ਕੰਮ ਕਿਵੇਂ ਲੱਗੇ?
ਫਿਲਹਾਲ ਤਾਂ ਠੀਕ ਹੋ ਠੀਕ ਹੈ।
ਠੀਕ ਹੋ ਠੀਕ ਆ। ਕਾਂਗਰਸ ਦੀ ਗੱਲ ਕਰਦੇ ਨੇ, ਕਹਿੰਦੇ ਕਾਂਗਰਸ ਆ ਸਕਦੀ ਹੈ। ਆਪਾਂ ਕੁਝ ਹੋਰ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ ਨਾਲ ਗੱਲ ਕਰਦੇ ਹਾਂ। ਬਾਈ ਜੀ, ਆ, ਚ- ਚਲੋ ਇੱਕ ਮਿੰਟ ਦੇ ਦਿਓ ਬਸ ਸਾਨੂੰ, ਵੋਟ ਪਾਓਗੇ ਨਾ ਇਸ ਵਾਰ?
ਕਾਲੀ ਚ ਹੈ ਹੋਰ ਕੁਝ ਕਦੀ ਕਾਲੀ ਚ ਜਾਣਾ। ਨਾ ਵੀਰੇ, ਮੈਂ ਨਹੀਂ ਪਾਣ ਲੱਗਿਆ ਯਾਰ।
ਕੀ ਗੱਲ, ਪਹਿਲਾਂ ਵੋਟ ਬਣੀ ਵੀ ਆ?
ਵੀਰੇ, ਇਹਦੇ ਵੋਟਰ ਵੋਟ ਨਹੀਂ ਬਣੀ ਹੋਈ ਮੇਰੀ।
ਅੱਛਾ, ਵੋਟ ਨਹੀਂ ਬਣੀ। ਇੱਧਰ ਬਾਈ ਨਾਲ ਗੱਲ ਕਰਦੇ ਹਾਂ। ਬਾਈ ਜੀ, ਕੀ ਲੱਗ ਰਿਹਾ ਪਟਿਆਲੇ ਚੋਂ ਕਿਹੜੀ ਪਾਰਟੀ ਜਾਂ ਕਿਹੜਾ ਉਮੀਦਵਾਰ ਜਿੱਤ ਸਕਦਾ ਇਸ ਵਾਰ?
ਮਹਾਰਾਣੀ।
ਮਹਾਰਾਣੀ ਪਰਨੀਤ ਕੌਰ ਦੀ ਗੱਲ ਕਰ ਰਹੇ ਨੇ, ਕਹਿੰਦੇ ਮਹਾਰਾਣੀ ਪਰਨੀਤ ਕੌਰ ਜਿੱਤੂਗੀ। ਸੋ ਆਪਾਂ ਹੋਰ ਕੁਝ ਲੋਕਾਂ ਨਾਲ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਕਿਹੜੇ ਲੋਕ ਹੋਣਗੇ, ਕਿਹੜੇ ਅਹ, ਅਹ, ਉਮੀਦਵਾਰ ਨੂੰ ਵੋਟ ਪਾਉਣਗੇ। ਇੱਧਰ ਬਾਈ ਜੀ ਨਾਲ ਗੱਲ ਕਰ ਦਿਆਂਗੇ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਭਾਜੀ, ਕਿਵੇਂ ਲੱਗ ਰਿਹਾ ਇਸ ਵਾਰ ਪਟਿਆਲੇ ਦੀ ਸਿਚੁਏਸ਼ਨ? ਪਟਿਆਲਾ ਤੋਂ ਕਿਹੜੀ ਪਾਰਟੀ ਜਾਂ ਉਮੀਦਵਾਰ ਜਿੱਤ ਸਕਦਾ ਹੈ?
ਦੇਖੋ ਜੀ, ਪਟਿਆਲੇ ਤੋਂ ਜਿਹੜੀਆਂ ਐਮਪੀ ਲੋਕ ਸਭਾ ਸੀਟਾਂ 'ਚ ਹੈ, ਇਸਕੇ ਵਿੱਚ ਮੁੱਖ ਮੁਕਾਬਲਾ ਡਾਕਟਰ ਬਲਵੀਰ ਸਿੰਘ ਤੇ ਗਾਂਧੀ ਵਿਚਕਾਰ ਹੈ।
ਕਾਂਗਰਸ ਤੇ ਝਾੜੂ?
ਹਾਂ ਜੀ, ਕਾਂਗਰਸ ਤੇ ਝਾੜੂ ਦਾ ਮੁਕਾਬਲਾ ਹੈ। ਪਰਨੀਤ ਕੌਰ ਤਾਂ ਸ਼ਾਇਦ ਤੀਜੇ ਨੰਬਰ ਤੇ ਆ ਸਕਦੀ।
ਤੇ ਜਿਹੜੇ ਤੁਸੀਂ ਦੋ ਡਾਕਟਰਾਂ ਦੀ ਗੱਲ ਕਰੀਏ, ਡਾਕਟਰ ਬਲਬੀਰ ਤੇ ਡਾਕਟਰ ਧਰਮਵੀਰ ਗਾਂਧੀ, ਉਹਨਾਂ ਚੋਂ ਕਿਹੜਾ ਡਾਕਟਰ ਦੀ ਹਵਾ ਬਣੀ ਹੋਈ ਲੱਗਦੀ ਵੀ ਦੋਹਾਂ ਚੋਂ ਕਿਹੜਾ ਡਾਕਟਰ ਜਿੱਤ ਸਕਦਾ ਹੈ?
ਗਾਂਧੀ ਕੀ ਜ਼ਿਆਦਾ ਹਵਾ ਜੀ, ਕਿਉਂਕਿ ਉਹ ਪਹਿਲਾਂ ਦੇਖੋ ਆਜ਼ਾਦ ਉਮੀਦਵਾਰ ਖੜਿਆ ਸੀ ਦੋ ਹਜ਼ਾਰ ਉੱਨੀ ਵਿੱਚ ਤੇ ਉਹ ਆਪਣੇ ਦਮ ਪਾ ਇੱਕ ਲੱਖ ਸੱਠ ਹਜ਼ਾਰ ਵੋਟ ਲੈ ਗਿਆ ਸੀਗਾ, ਜਦ ਕਿ ਨੀਨਾ ਮਿੱਤਲ ਦੋ ਹਜ਼ਾਰ ਉੱਨੀ ਬਾ ਇਸਕੀ ਆਮ ਪਾਰਟੀ ਕੀ ਝਾੜੂ ਵਾਲੀ ਖੜੀ ਥੀ, ਉਹਨੂੰ ਸਿਰਫ ਪੰਜਾਹ ਸੱਠ ਹਜ਼ਾਰ ਹੀ ਵੋਟ ਪਈ ਸੀਗੀ।
ਸੋ ਫਿਰ ਲੱਗ ਰਿਹਾ ਵੀ ਡਾਕਟਰ ਗਾਂਧੀ ਅ, ਬ- ਸੀਟ ਕੱਢ ਜਾਣਗੇ?
ਹਾਂ ਜੀ, ਜ- ਅ, ਲੱਗਦਾ ਹੀ ਪੂਰਾ ਪਟਿਆਲਾ ਤੋਂ ਸ਼ਾਇਦ ਧਰਮਵੀਰ ਗਾਂਧੀ ਜਿੱਤ ਜਾਣਗੇ।
ਅੱਛਾ, ਅ, ਮੈਂ ਅ, ਝਾੜੂ ਵਾਲਿਆਂ ਦੀ ਗੱਲ ਕਰਾਂ ਜੀ, ਮਾਨ ਸਰਕਾਰ ਦੀ ਗੱਲ ਕਰਾਂ, ਉਹ ਕਹਿ ਰਹੇ ਨੇ ਅਸੀਂ ਢਾਈ ਸਾਲ ਦੇ ਵਿੱਚ ਬਹੁਤ ਕੰਮ ਕੀਤੇ ਨੇ ਤੇ ਅਸੀਂ ਉਹ ਕੰਮਾਂ ਦੇ ਆਧਾਰ ਤੇ ਲੋਕਾਂ ਤੋਂ ਵੋਟ ਮੰਗਾਂਗੇ। ਫਿਰ ਕਿਵੇਂ ਲੱਗਦਾ ਵੀ ਲੋਕ ਵੋਟ ਪਾਉਣਗੇ, ਲੋਕ ਖੁਸ਼ ਨੇ ਉਹਨਾਂ ਕੰਮਾਂ ਤੋਂ?
ਦੇਖੋ ਜੀ, ਕੰਮ ਤਾਂ ਬਹੁਤ ਚੰਗੇ ਕਰੇ ਆ Bhagwant Maan ਨੇ। ਤਿੰਨ ਸੌ ਯੂਨਿਟ ਦੇਖੋ ਬਿਜਲੀ ਕੀ ਦਈ ਹੈ, ਅੱਜ ਤੱਕ ਜਨਰਲ ਵਾਲਿਆਂ ਨੂੰ ਕਿਸੇ ਨੂੰ ਨਹੀਂ ਦਈ, ਸਭ ਨੂੰ ਹੀ ਦਈ ਹੈ ਤਿੰਨ ਸੌ ਯੂਨਿਟ। ਹੋਰ ਵੀ ਬਥੇਰੇ ਕੰਮ ਕਰੇ ਆ ਉਹਨੇ, ਟੋਲ ਪਲਾਜ਼ਾ ਬੰਦ ਕਰੇ ਨੇ, ਭ੍ਰਿਸ਼ਟਾਚਾਰ ਤੇ ਵੀ ਕਾਫੀ ਫਰਕ ਪਿਆ। ਬਾਕੀ ਦੇਖੋ ਜੀ, ਸ਼ਾਇਦ ਜ- ਮੁਕਾਬਲਾ ਤਾਂ ਇਹਨਾਂ ਦੇ ਵਿੱਚ ਹੈ ਜੀ।
ਅੱਛਾ, ਵੀ ਕੋਈ ਵੀ ਡਾਕਟਰ ਜਿੱਤੇ ਪਰ ਜਿੱਤੂ ਡਾਕਟਰ।
ਡਾਕਟਰ ਹੀ ਜਿੱਤੇਗਾ ਜੀ ਪਟਿਆਲੇ ਦੇ, ਚਾਹੇ ਗਾਂਧੀ ਡਾਕਟਰ ਹੋਵੇ ਚਾਹੇ ਡਾਕਟਰ ਬਲਵੀਰ ਸਿੰਘ ਹੋਵੇ।
ਸੋ ਬਾਈ ਜੀ ਕਹਿੰਦੇ ਨਜ਼ਰ ਆ ਰਹੇ ਨੇ, ਪਿਛਲੇ ਅੰਕੜੇ ਵੀ ਦੱਸਦੇ ਨਜ਼ਰ ਆਏ ਨੇ ਵੀ ਕਿੰਨੀ ਕਿੰਨੀ ਵੋਟ ਪਈ ਸੀ, ਰਾਜਨੀਤੀ ਦੀ ਸਮਝ ਰੱਖਦੇ ਨੇ। ਸੋ ਇਹ ਕਹਿੰਦੇ ਨਜ਼ਰ ਆ ਰਹੇ ਨੇਗੇ। ਹਾਂਜੀ, ਕੁਝ ਕਹਿਣਾ ਚਾਹੁੰਦੇ ਸੀਗੇ ਜੀ?
ਮੈਂ ਵੀ ਖੁਦ ਦੋ ਹਜ਼ਾਰ ਉੱਨੀ ਚ ਐਮਪੀ ਇਲੈਕਸ਼ਨ ਲੜਿਆ ਜੀ, ਉਹ ਦੇਖੋ ਜੀ ਮੇਰਾ ਬੋਰਡ।
ਓਕੇ, ਤਾਂ ਹੀ ਤੁਹਾਨੂੰ ਇੰਨੀ ਨੌਲੇਜ ਆ ਗਈ ਵੀ ਭਾਈ ਕੌਣ ਜਿੱਤ ਸਕਦਾਗਾ।
ਹਾਂਜੀ,
ਸੋ ਇਸ ਵਾਰ ਜੇ ਤੁਹਾਡੀ ਗੱਲ ਕਰਾਂ, ਇਸ ਵਾਰ ਇਲੈਕਸ਼ਨ 'ਚ ਖੜੇ ਨਹੀਂ ਹੋਏ ਫਿਰ?
ਮੇਰੇ ਕੋਲ ਜੀ ਫੰਡ ਨਹੀਂ ਸੀਗਾ ਜੀ, ਇਸਕੇ ਵਿੱਚ ਨਾ ਬਹੁਤ ਪੈਸਾ ਚਾਹੀਦਾ ਜੀ। ਐਮਪੀ ਲੋਕ ਸਭਾ ਸੀਟ ਆਈ, ਇਸਕੇ ਵਿੱਚ ਨੌ ਐਮ ਨੌ ਐਮ ਐਲ ਏ ਦੇ ਹਲਕੇ ਆਉਂਦੇ ਆ ਜੀ, ਸਮਾਣਾ, ਸ਼ੁਤਰਾਣਾ, ਨਾਭਾ, ਸਨੌਰ, ਘਨੌਰ, ਪਟਿਆਲਾ ਵਨ, ਪਟਿਆਲਾ ਟੂ। ਇਹ ਬਹੁਤ ਬੜਾ ਏਰੀਆ ਹੈ। ਮੇਰੇ ਕੋਲ ਫੰਡ ਦੀ ਕਮੀ ਸੀਗੀ, ਇਸ ਕਰਕੇ ਮੈਂ ਇਸ ਵਾਰੀ ਕਾਗਜ਼ ਨਹੀਂ ਭਰੇ।
ਸੋ ਬਾਈ ਕਹਿੰਦੇ ਉੱਨੀ ਦੇ ਵਿੱਚ ਤਾਂ ਆਪਾਂ ਇਲੈਕਸ਼ਨ ਲੜੀ ਸੀ, ਲੇਕਿਨ ਫੰਡ ਦੀ ਗੱਲ ਕਰਦੇ ਨਜ਼ਰ ਆ ਰਹੇ ਨੇ। ਇਹੀ ਕਾਰਨ ਹੈ ਕਿਤੇ ਨਾ ਕਿਤੇ ਵੀ ਪਾਰਟੀਆਂ ਹੀ ਐਮਪੀ ਦੀ ਸੀਟ ਨੇ ਉੱਪਰ ਬਾਜੀ ਮਾਰਦੇ ਨਜ਼ਰ ਆਉਂਦੇ, ਕਿਉਂਕਿ ਫੰਡਾਂ ਦੀ ਗੱਲ ਕਰਦੇ ਨਜ਼ਰ ਆਏ ਨੇ। ਆਪਾਂ ਸਨੌਰ ਦੇ ਕੁਝ ਹੋਰ ਲੋਕਾਂ ਨਾਲ ਗੱਲ ਕਰਾਂਗੇ, ਬਾਈ ਜੀ ਨਾਲ ਗੱਲ ਕਰ ਦਿਆਂਗੇ।
ਮੈਂ ਲੋਕਲ ਨਹੀਂ ਹਾਂ।
ਅੱਛਾ, ਲੋਕਲ, ਬਾਈ ਜੀ ਕਹਿੰਦੇ ਲੋਕਲ ਨਹੀਂ, ਆਪਾਂ ਲੋਕਲ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ ਕੀ ਹਾਲ ਨੇ? ਸਤਿ ਸ਼੍ਰੀ ਅਕਾਲ ਬਾਈ। ਅੱਛਾ ਬਾਈ ਜੀ, ਪਟਿਆਲਾ ਦੀ ਕਿਵੇਂ ਲੱਗ ਰਹੀ ਹੈ ਇਸ ਵਾਰ ਸੀਟ, ਕਿਹੜੀ ਪਾਰਟੀ ਜਿੱਤ ਸਕਦੀ ਹੈ ਪਟਿਆਲਾ ਤੋਂ?
ਦੇਖੋ, ਜਿਹੜਾ ਕੰਮ ਕਰੇਗਾ ਵਧੀਆ, ਸੀਟ ਉਹ ਲੈ ਕੇ ਜਾਏਗਾ ਜੀ।
ਕੰਮ ਦੀ ਜੇ ਗੱਲ ਕਰੀਏ, ਇੱਥੇ ਮਹਾਰਾਣੀ ਪਰਨੀਤ ਕੌਰ ਖੜੇ ਨੇ ਬੀਜੇਪੀ ਵੱਲੋਂ, ਚਾਰ ਵਾਰ ਦੇ ਐਮਪੀ ਨੇ, ਤੇ ਇਸ ਟਾਈਮ ਕੈਬਨਿਟ ਮੰਤਰੀ ਬਲਬੀਰ ਸਿੰਘ ਜੀ ਖੜੇ ਨੇਗੇ ਝਾੜੂ ਦੇ ਵੱਲੋਂ, ਡਾਕਟਰ ਧਰਮਵੀਰ ਗਾਂਧੀ ਪਹਿਲਾਂ ਐਮਪੀ ਰਹਿ ਚੁੱਕੇ ਨੇ ਇੱਕ ਵਾਰ, ਉਹ ਵੀ ਨੇ, ਤੇ ਐਨ ਕੇ ਸ਼ਰਮਾ ਜੀ, ਚਾਰ ਵਧੀਆ ਆਪਾਂ ਕਹਿ ਸਕਦੇ ਕੈਂਡੀਡੇਟ ਖੜੇ ਨੇ। ਇਹਨਾਂ ਚੋਂ ਫਿਰ ਕੀ ਲੱਗਦਾ ਵੀ ਕਿਹਦੇ ਕੰਮਾਂ ਨੂੰ ਮੋਹਰ ਲੱਗੂਗੀ?
ਦੇਖੋ, ਤੁਸੀਂ ਔਨ ਕੈਮਰੇ ਮੈਨੂੰ ਪੁੱਛ ਰਹੇ ਹੋ, ਇਹ ਗੱਲ ਤਾਂ ਮੈਂ ਤੁਹਾਨੂੰ ਔਨ ਕੈਮਰੇ ਦਾ ਦੱਸ ਨਹੀਂ ਸਕਦਾ। ਦੇਖੋ, ਹਰ ਇੱਕ ਦਾ ਅਧਿਕਾਰ ਹੈਗੀ ਆਪਣਾ, ਦੇਖੋ ਵੋਟ ਦਾ ਅਧਿਕਾਰ ਹਰ ਇੱਕ ਨੂੰ ਹੈਗਾ।
ਬਿਲਕੁਲ ਜੀ ਬਿਲਕੁਲ, ਅਸੀਂ ਇਹੀ ਤੁਹਾਨੂੰ ਪੁੱਛ ਰਹੇ ਹਾਂ ਵੀ ਤੁਹਾਡੀ ਤੁਹਾਡੀ ਸਪੈਸ਼ਲੀ।
ਬਾਕੀ ਕੈਂਡੀਡੇਟ ਦੇਖੋ, ਦੋ ਵਧੀਆ ਕੈਂਡੀਡੇਟ ਨੇ ਜੋ
ਅੱਛਾ, ਕੀ ਚ ਕੀ ਚ ਟੱਕਰ ਲੱਗ ਰਹੀ ਹੈ, ਕਿਹੜੇ ਦੋ ਕੈਂਡੀਡੇਟ ਟੱਕਰ ਹੋਏਗੀ?
ਧਰਮਵੀਰ ਗਾਂਧੀ ਦੀ ਹੈ ਜੀ, ਇੱਕ ਮਾਨ ਮਹਾਰਾਣੀ ਸਾਹਿਬ।
ਮਹਾਰਾਣੀ ਪਰਨੀਤ ਕੌਰ ਤੇ ਡਾਕਟਰ ਧਰਮਵੀਰ ਗਾਂਧੀ, ਇਹਨਾਂ ਦੀ ਫਾਈਟ ਹੋਊ ਆਪਸ ਚ।
ਹਾਂਜੀ, ਹੋਏਗੀ।
ਝਾੜੂ ਵਾਲਿਆਂ ਨੂੰ ਕਿਵੇਂ ਦੇਖ ਰਹੇ ਹੋ ਫਿਰ?
ਦੇਖੋ ਜੀ,
ਅੱਛਾ, ਕੰਮ ਕਿਵੇਂ ਲੱਗੇ ਮਾਨ ਸਰਕਾਰ ਦੇ ਦੋ ਤੋਂ ਢਾਈ ਸਾਲ ਦੇ? ਉਹ ਕਹਿੰਦੇ ਸੀ ਆਪਣੇ ਕੰਮਾਂ ਦੇ ਆਧਾਰ ਤੇ ਵੋਟਾਂ ਮੰਗਾਂਗੇ।
ਕੰਮ ਠੀਕ ਹੈ, ਬਿਜਲੀ ਉਹਨਾਂ ਨੇ ਮਾਫ ਕਰਾਈ ਹੈ, ਪਰ ਜਿਹੜਾ ਲੋਜੀਕਲ ਹੈ, ਤੁਹਾਨੂੰ ਪਤਾ ਹੀ ਹੈ ਅੱਜ ਜੋ ਹੋ ਰਿਹਾ ਹੈ, ਠੀਕ ਹੈ।
ਠੀਕ ਹੈ, ਕਹਿੰਦੇ ਕੰਮ ਉਹਨਾਂ ਨੇ ਕੀਤੇ ਨੇਗੇ, ਤੇ ਪਰ ਜਿਹੜੀ ਫਾਈਟ ਦੀ ਗੱਲ ਹੈ ਉਹ ਪਰਨੀਤ ਕੌਰ, ਮਹਾਰਾਣੀ ਪਰਨੀਤ ਕੌਰ ਦੀ ਗੱਲ ਕਰ ਰਹੇ ਨੇ, ਬੀਜੇਪੀ ਦੇ ਕੈਂਡੀਡੇਟ ਨੇ, ਤੇ ਦੂਸਰੇ ਪਾਸੇ ਡਾਕਟਰ ਧਰਮਵੀਰ ਗਾਂਧੀ ਦੀ ਗੱਲ ਕਰ ਰਹੇ ਨੇ ਵੀ ਇਹਨਾਂ ਦੇ ਵਿੱਚ ਫਾਈਟ ਹੋ ਸਕਦੀ ਹੈਗੀ। ਕੁਝ ਹੋਰ ਲੋਕਾਂ ਨਾਲ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਕਿਹੜੇ ਮੁੱਦੇ ਨੇ ਸਨੌਰ ਵਾਲਿਆਂ ਦੇ, ਕਿਹੜੀ ਪਾਰਟੀ ਜਿੱਤ ਸਕਦੀ ਹੈ। ਇੱਧਰ ਆਪਾਂ ਦੁਕਾਨ ਦੇ ਉੱਪਰ ਦੁਕਾਨਦਾਰਾਂ ਨਾਲ ਗੱਲ ਕਰਾਂਗੇ, ਸੋ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ। ਸਰਦਾਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸਰ, ਦੁਕਾਨਦਾਰੀ ਠੀਕ ਚੱਲ ਰਹੀ ਹੈ ਜੀ?
ਵਧੀਆ, ਫਸਟ ਕਲਾਸ ਜੀ। ਐਨ
ਅੱਛਾ, ਰਾਜਨੀਤੀ ਕੀ ਕਹਿ ਰਹੀ ਹੈ ਪਟਿਆਲੇ ਦੀ, ਫਿਰ ਕੌਣ ਜਿੱਤੂਗਾ?
ਪਟਿਆਲੇ ਦੀ ਰਾਜਨੀਤੀ ਨੂੰ ਕਿਹਨੂੰ ਪਾਇਆ ਜਾਵੇ? ਸਾਰੇ ਇੱਕ ਦੂਜੇ ਉਹ ਆਏ ਤਿਤਲੀਆਂ ਬਣੀ ਹੋਈਆਂ ਸਾਰੇ ਜੀ, ਕਿੱਧਰੋਂ ਕੋਈ ਇੱਧਰੋਂ ਆਇਆ, ਉੱਧਰੋਂ ਆ ਗਿਆ।
ਤੇ ਪਾਲੜਾ ਭਾਰੀ ਹੈਗਾ ਜੀ ਅੱਜ ਕੱਲ੍ਹ ਡਾਕਟਰ ਗਾਂਧੀ ਦਾ ਜੀ।
ਡਾਕਟਰ ਗਾਂਧੀ।
ਬੰਦਾ ਚਾਰਾਂ 'ਚੋਂ ਵਧੀਆ ਬੰਦਾ ਗਾਂਧੀ ਹੈ ਜੀ, ਇਮਾਨਦਾਰ ਹੈਗਾ।
ਅੱਛਾ,
ਦੇਖੋ ਦੇਖਿਆ ਚਲੋ ਪੰਜ ਸਾਲ ਕੀਤੇ ਉਹਨੇ, ਆਪਣਾ ਬਜਟ ਉਹਨੇ ਜਿਹੜਾ ਹੈਗਾ ਲੋਕ ਲਾਇਆ, ਸਕੂਲਾਂ 'ਚ ਲਾਇਆ, ਕਿਤੇ ਵੀ ਲਾਇਆ ਹੈਗਾ। ਗਰੀਬ ਬੰਦੇ ਦੀ ਸੁਣਵਾਈ ਕਰਦਾ ਉਹ, ਠੀਕ ਹੈ ਨਾ। ਜੇ ਚਲੇ ਜਾਓ ਉਹਦੇ ਕੋਲ, ਉਹਦੇ ਆਪਣੇ ਆਪਣੇ ਰਸੂਖ ਬਹੁਤ ਹੈਗਾ।
ਤੇ ਜੇਕਰ ਰੂਲਿੰਗ ਪਾਰਟੀ ਦੀ ਗੱਲ ਕਰੀਏ, ਝਾੜੂ ਵਾਲਿਆਂ ਦੀ ਗੱਲ ਕਰੀਏ, ਮਾਨ ਸਰਕਾਰ ਦੀ ਗੱਲ ਕਰੀਏ, ਉਹ ਕਹਿ ਰਹੇ ਨੇ ਅਸੀਂ ਕੰਮਾਂ ਦੇ ਆਧਾਰ ਤੇ ਮਾਨ ਸਾਹਿਬ ਕਹਿੰਦੇ ਵੋਟਾਂ ਮੰਗਾਂਗੇ। ਕੀ ਲੱਗਦਾ ਹੈ, ਲੋਕ ਖੁਸ਼ ਨੇ ਉਹਨਾਂ ਦੇ ਕੰਮਾਂ ਤੋਂ?
ਨਹੀਂ, ਕੰਮਾਂ ਦਾ ਇਸ ਤਰ੍ਹਾਂ ਜੀ, ਦੇਖੋ ਥੱਲੇ ਪਾਰਟੀ ਹੋਰ ਹੈ, ਉੱਪਰ ਹੋਰ ਹੈ। ਇਹਨੂੰ ਬਜਟ ਨਹੀਂ ਮਿਲਿਆ ਵਿਚਾਰੇ ਨੂੰ, ਇਹ ਵੀ ਕੀ ਕਰੇ? Bhagwant Maan ਇਕੱਲਾ ਕੀ ਕਰੇਗਾ ਜੇ ਉਹਦੀ ਪਾਰਟੀ ਸਾਰੀ ਵਿਖਰੀ ਹੋਈ ਹੈ, ਠੀਕ ਹੈ ਨਾ। ਐਮ ਐਲ ਏ ਸਾਰੇ ਆਪਣੇ ਆਪਣੇ ਡਫੜੀ ਖੜਕਾ ਰਹੇ ਹੈਗੇ ਆ, ਆਪਣੀ ਸਮਝ ਪੰਜਾਬੀ ਕਹਿੰਦੇ ਨੇ, ਆਪਣੀ ਜੇਬਾਂ ਹੀ ਭਰ ਰਹੇ ਹੈਗੇ, ਠੀਕ ਹੈ ਨਾ। ਸਾਡਾ ਸਨੌਰ ਦਾ ਕੇਬਲ ਹੈਗੀ ਹੈ, ਉਹ ਬੰਦ ਕੀਤੀ ਹੈ, ਲੋਕਾਂ ਨੂੰ ਪਰੇਸ਼ਾਨ ਹੈ, ਲੋਕੀ ਕਿਵੇਂ ਵੋਟ ਪਾਉਣਗੇ ਦੱਸੋ ਉਹਨੂੰ, ਠੀਕ ਹੈ ਜੀ।
ਲੋਕਲ ਮੁੱਦਿਆਂ ਦੀ ਗੱਲ ਕਰਨ ਬਾਈ ਜੀ ਤੋਂ। ਬਾਈ ਜੀ, ਤੁਸੀਂ ਕੀ ਕਹਿ ਰਹੇ ਹੋ, ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਜਿੱਤੂਗੀ?
ਪਾਰਟੀ ਤਾਂ ਦੇਖੋ ਜਿਹਨੂੰ ਆਪਾਂ ਵੋਟਾਂ ਪਾਵਾਂਗੇ ਉਹੀ ਜਿੱਤੂਗੀ, ਪਰ ਜੋ ਮੌਜੂਦਾ ਹਾਲਾਤ ਨੇ ਮਾਨ ਸਰਕਾਰ ਤੋਂ ਲੋਕ ਖੁਸ਼ ਨਹੀਂ ਹੈਗੇ ਜ਼ਿਆਦਾ ਜੀ।
ਮਾਨ ਸਰਕਾਰ ਤੋਂ ਖੁਸ਼ ਨਹੀਂ, ਫਿਰ ਸਨੌਰ ਵਾਲੇ ਇਸ ਵਾਰ ਕਿਹਨੂੰ ਜਿਤਾਉਣਗੇ ਐਮਪੀ ਦੇ ਵਿੱਚ?
ਅਸੀਂ ਤਾਂ ਡਾਕਟਰ ਗਾਂਧੀ ਨੂੰ ਜਿਤਾਵਾਂਗੇ ਜੀ।
ਡਾਕਟਰ ਗਾਂਧੀ ਦੀ ਗੱਲ ਕਰਦੇ ਨੇਗੇ ਦੁਕਾਨਦਾਰ ਨੇ। ਸੋ ਤੱਥਾਂ ਦੇ ਆਧਾਰ ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਕਿਉਂ ਕਿਉਂ ਡਾਕਟਰ ਧਰਮਵੀਰ ਗਾਂਧੀ ਨੂੰ ਵੋਟ ਪਾਵਾਂਗੇ। ਤੇ ਨਾਲ ਮਾਨ ਸਰਕਾਰ ਦੇ ਐਮਐਲਏਜ਼ ਦੀ ਗੱਲ ਕਰਦੇ ਨਜ਼ਰ ਆਏ ਨੇ ਵੀ ਐਮਐਲਏਜ਼ ਨੇ ਕੁਝ ਫਟੇ ਹੋਏ ਨਜ਼ਰ ਆਏ ਨੇ। ਆਪਾਂ ਇੱਧਰ ਸਰਦਾਰ ਜੀ ਨਾਲ ਗੱਲ ਕਰ ਦਿਆਂਗੇ ਨਾਲ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ। ਅੱਛਾ ਸਰਦਾਰ ਜੀ, ਕਿਵੇਂ ਲੱਗ ਰਿਹਾ ਪਟਿਆਲੇ ਦੀ ਸਿਆਸਤ, ਕੀ ਕਹਿ ਰਹੀ ਹੈ, ਕੌਣ ਜਿੱਤੂ ਇਸ ਵਾਰ?
ਸਿਆਸਤ ਗੰਧਲੀ ਹੋਈ ਵੀ ਹੈ ਜੀ। ਪਾ ਜਿਹੜੇ ਸਾਡੇ ਜਿਹਨੂੰ ਪਹਿਲਾਂ ਅਸੀਂ ਜਿਤਾ ਕੇ ਭੇਜਿਆ, ਉਹ ਪਲਟੀ ਮਾਰ ਕੇ ਦੂਜੀ ਪਾਰਟੀ ਚਲੇ ਗਏ। ਹੁਣ ਨਵੀਂ ਪਾਰਟੀ ਹੈ, ਨਵਾਂ ਬੰਦਾ ਆਇਆ ਗਾਂਧੀ, ਇਹ ਵੀ ਆਇਆ ਤਾਂ ਵੈਸੇ ਪਲਟੀ ਮਾਰ ਗਈ ਹੈ, ਪਰ ਉਹਨਾਂ ਕੈਂਡੀਡੇਟ ਕੈਂਡੀਡੇਟ ਨਾਲੋਂ ਕੁਛ ਵਧੀਆ।
ਤੇ ਕੀ ਲੱਗਦਾ ਵੀ ਕੌਣ ਜਿੱਤੂਗਾ ਪਟਿਆਲੇ ਤੋਂ?
ਇਹ ਨਹੀਂ ਆਪਾਂ ਕਹਿ ਸਕਦੇ ਕੌਣ ਜਿੱਤੂਗਾ, ਇਹ ਤੇ ਕਰਮ ਅਗਲੇ ਤੇ ਕਿਹੜਾ ਜਿੱਤੂਗਾ, ਉਹ ਕਰਮ ਹੈ ਉਹਦੇ।
ਅੱਛਾ, ਟੱਕਰ ਕਿਹਦੇ ਵਿੱਚ ਲੱਗਦਾ ਵੀ ਕਿਹੜੇ ਟੱਕਰ, ਕਿਹੜੀ ਪਾਰਟੀ ਜਾਂ ਕਿਹੜੇ ਉਮੀਦਵਾਰਾਂ 'ਚ?
ਹਾਲੇ ਹਾਲੇ ਤਾਂ ਟੱਕਰ ਪਤਾ ਲੱਗਣੀ ਹੋਰ ਦਸਾਂ ਦਿਨਾਂ, ਹਾਲੇ ਤਾਂ ਕੋਈ ਪਤਾ ਨਹੀਂ ਹੈ।
ਨਹੀਂ, ਲੋਕ ਹਲਚਲ ਪਹਿਲਾਂ ਸ਼ੁਰੂ ਹੋ ਜਾਂਦੀ ਹੈ, ਲੋਕ ਗੱਲਾਂ, ਤੁਸੀਂ ਦੁਕਾਨਦਾਰੋਂ, ਲੋਕ ਆ ਗੱਲਾਂ ਲੱਗ ਜਾਂਦੇ ਨੇ ਕਈ ਵਾਰ ਕਰਨ।
ਉਹ ਤਾਂ ਠੀਕ ਹੈ, ਪਰ ਹਾਲੇ ਇੰਨਾ ਲੋਕ ਕੋਈ ਸਾਹਮਣੇ ਖੁੱਲ੍ਹ ਕੇ ਸਾਹਮਣੇ ਨਹੀਂ ਆ ਰਹੇ।
ਸੋ ਖੁੱਲ ਕੇ ਕਹਿੰਦੇ ਸਾਹਮਣੇ ਨਹੀਂ ਆ ਰਹੇ, ਸਾਇਲੈਂਟ ਵੋਟ ਦੀ ਗੱਲ ਕਰਦੇ ਨੇ। ਤੇ ਨਾਲ ਦਲ ਬਦਲੀ ਦੇ ਉੱਪਰ ਵੀ ਕਮੈਂਟ ਕੀਤਾਗਾ ਵੀ ਭਾਈ ਇੱਕ ਪਾਰਟੀਆਂ ਛੱਡ ਛੱਡ ਕੇ ਦੂਜੀਆਂ ਪਾਰਟੀਆਂ ਚਲੇ ਜਾਂਦੇ ਨੇ। ਸੋ ਇੱਧਰ ਆਪਾਂ ਹੋਰ ਦੁਕਾਨਦਾਰ ਨਾਲ, ਲੋਕਾਂ ਨਾਲ ਗੱਲ ਕਰਾਂਗੇ, ਜਾਣਾਂਗੇ। ਬਾਈ ਜੀ, ਕੀ ਹਾਲ ਨੇ? ਅੱਛਾ ਬਾਈ ਜੀ, ਕਿਵੇਂ ਲੱਗ ਰਿਹਾ ਫਿਰ ਪਟਿਆਲੇ ਦੀ ਸਿਆਸਤ, ਕਿਹੜੀ ਪਾਰਟੀ ਜਾਂ ਉਮੀਦਵਾਰ ਜਿੱਦਾਂ ਨਜ਼ਰ ਆ ਰਿਹਾ ਇਸ ਵਾਰ?
ਕੋਈ ਪਤਾ ਨਹੀਂ ਜੀ ਇਸ ਦਾ।
ਅਜੇ ਕਮੈਂਟ ਨਹੀਂ ਹੈਗਾ ਜਾਂ ਕੋਈ ਹਜੇ ਸਮਝ ਨਹੀਂ ਲੱਗ ਰਹੀ ਵੀ ਕੌਣ ਜਿੱਤੂਗਾ?
ਸਮਝ ਹੀ ਨਹੀਂ ਲੱਗ ਰਹੀ।
ਅੱਛਾ, ਜੇ ਮੈਂ ਗੱਲ ਕਰਾਂ, ਪਹਿਲਾਂ ਵੋਟ ਪਾਈ ਹੋਊਗੀ ਤੁਸੀਂ, ਪਹਿਲਾਂ ਵੀ ਉਮੀਦਵਾਰ ਚੁਣੇ ਹੋਣਗੇ, ਇਸ ਵਾਰ ਲੋਕ ਕੀ ਸੋਚ ਰਹੇ ਨੇ, ਕਿਹੜੇ ਮੁੱਦੇ ਨੇ ਸਨੌਰ ਵਾਲਿਆਂ ਦੇ ਜਿਨ੍ਹਾਂ ਦੇ ਆਧਾਰ ਤੇ ਵੋਟ ਪਾਉਣਗੇ?
ਕੋਈ ਮੁੱਦਾ ਨਹੀਂ ਇਸ ਦਾ, ਕੋਈ ਸਮਝ ਹੀ ਨਹੀਂ ਲੱਗ ਰਹੀ ਹੈਗੀ।
ਅੱਜ ਕਹਿੰਦੇ ਸਮਝ ਤੋਂ ਬਾਹਰ ਕੰਮ ਹੋ ਰਿਹਾ ਹੈਗਾ। ਅੱਛਾ, ਪਰ ਇਹ ਦੱਸ ਦਿਓ ਫਿਰ ਵੀ ਪਾਰਟੀ ਕਿਹੜੀ ਜਿੱਤ ਸਕਦੀ ਹੈ ਜਾਂ ਕਿਹੜਾ ਉਮੀਦਵਾਰ ਜਿੱਤ ਸਕਦਾ, ਟੱਕਰ ਕਿਹਦੀ ਹੋ ਸਕਦੀ ਹੈ ਪਟਿਆਲਾ ਸੀਟ ਤੋਂ?
ਹਜੇ ਕੁਛ ਨਹੀਂ ਕਹਿ ਸਕਦੇ ਇਸ ਚੀਜ਼ ਬਾਰੇ।
ਅੱਛਾ ਜੀ, ਕੁਛ ਨਹੀਂ ਕਹਿ ਸਕਦਾ, ਟੱਕਰ ਦਾ ਵੀ ਨਹੀਂ ਪਤਾ ਜੀ। ਸਰਦਾਰ ਜੀ ਤੁਸੀਂ ਸਰਦਾਰ ਜੀ ਕਹਿੰਦੇ ਹਜੇ ਇੱਧਰ ਸਰਦਾਰ ਜੀ ਨਾਲ ਗੱਲ ਕਰ ਦਿਆਂਗੇ। ਸਤਿ ਸ਼੍ਰੀ ਅਕਾਲ ਸਰ। ਅੱਛਾ ਸਰ, ਕਿਵੇਂ ਦੇਖ ਰਹੇ ਹੋਗੇ ਪਟਿਆਲੇ ਦੀ ਸਿਆਸਤ ਨੂੰ, ਪਟਿਆਲਾ ਸੀਟ ਨੂੰ, ਕਿਹੜੀ ਪਾਰਟੀ ਜਾਂ ਉਮੀਦਵਾਰ ਜਿੱਤ ਸਕਦਾਗਾ?
ਦੋਨੇ ਡਾਕਟਰਾਂ ਦਾ ਮੁਕਾਬਲਾ ਹੈ, ਦੇਖੋ ਜੀ।
Aam Aadmi Party ਤੇ ਕਾਂਗਰਸ ਦਾ ਮੁਕਾਬਲਾ ਹੈ।
ਆਮ ਮੁਕਾਬਲਾ, ਬਾਕੀ ਤਾਂ ਤੀਜੇ ਚੌਥੇ ਨੰਬਰ ਤੇ ਹੈ।
ਪਰਨੀਤ ਕੌਰ ਜੀ ਚਾਰ ਵਾਰ ਦੇ ਐਮਪੀ ਰਹੇ ਨੇ, ਉਹ
ਉਹ ਤਾਂ ਚੌਥੀ ਥਾਂ ਤੇ ਆਣਗੇ ਜੀ।
ਚੌਥੇ ਥਾਂ ਤੇ ਜਾਣਗੇ। ਤੇ ਜੇ ਮੈਂ ਇਹਨਾਂ ਦੇ ਵਿੱਚੋਂ ਦੋਹਾਂ ਦੇ ਵਿੱਚੋਂ ਗੱਲ ਕਰਾਂ, ਕਿਹਦੀ ਜ਼ਿਆਦਾ ਹਵਾ ਫਿਲਹਾਲ ਬਣਦੀ ਨਜ਼ਰ ਆ ਰਹੀ?
ਅਜੇ ਦੋਨੇ ਹੀ ਚੱਲਦੇ ਆ, ਬਰਾਬਰ ਹੈ ਜੀ। ਦੇਖੋ, ਨੇੜੇ ਜਾ ਕੇ ਪਤਾ ਲੱਗੇਗਾ। ਹਾਂ, ਅਜੇ ਦੋਨਾਂ ਦਾ ਮਤਲਬ ਕਿ ਸਹੀ ਹੈ।
ਸੋ ਦੋ ਡਾਕਟਰਾਂ ਦੀ ਗੱਲ ਕਰਦੇ ਨਜ਼ਰ ਆ ਰਹੇ ਨੇ ਵੀ ਦੋ ਡਾਕਟਰ ਨੇ, ਡਾਕਟਰ ਬਲਬੀਰ ਸਿੰਘ ਦੀ ਗੱਲ ਕਰਦੇ ਨਜ਼ਰ ਆ ਰਹੇ, ਡਾਕਟਰ ਧਰਮਵੀਰ ਗਾਂਧੀ, ਕਾਂਗਰਸ ਤੇ Aam Aadmi Party, ਵੀ ਇਹਨਾਂ ਦੇ ਵਿੱਚ ਟੱਕਰ ਹੋ ਸਕਦੀ ਹੈ। ਇਹ ਦੋ ਕੈਂਡੀਡੇਟ ਨੇ ਜਿਹੜੇ ਟੱਕਰ ਦੇ ਸਕਦੇ ਨੇ ਇੱਕ ਦੂਜੇ ਨੂੰ ਤੇ ਫਾਈਟ ਇਹਨਾਂ ਦੋਹਾਂ ਦੇ ਵਿੱਚ ਰਹਿਣ ਵਾਲੀ। ਆਪਾਂ ਕੁਝ ਹੋਰ ਲੋਕਾਂ ਦੇ ਨਾਲ ਵੀ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਕਿਹੜੇ ਉਮੀਦਵਾਰ ਜਾਂ ਕਿਹੜੇ ਪਾਰਟੀਆਂ ਇੱਥੋਂ ਜਿੱਤਦੀਆਂ ਨਜ਼ਰ ਆਉਣਗੀਆਂ। ਆਪਾਂ ਲੋਕਾਂ ਨਾਲ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ। ਇੱਧਰ ਬਾਈ ਨਾਲ ਗੱਲ ਕਰ ਦਿਆਂਗੇ, ਬਾਈ ਤੋਂ ਪੁੱਛ ਦਿਆਂਗੇ, ਪਹਿਲਾਂ ਬਜ਼ੁਰਗਾਂ ਨਾਲ ਗੱਲ ਕਰ ਦਿਆਂਗੇ। ਸਤਿ ਸ਼੍ਰੀ ਅਕਾਲ ਜੀ। ਅੱਛਾ ਅੰਕਲ ਜੀ, ਕੀ ਲੱਗ ਰਿਹਾ ਫਿਰ ਪਟਿਆਲੇ ਤੋਂ ਕਿਹੜੀ ਪਾਰਟੀ ਜਿੱਤੂ ਇਸ ਵਾਰ?
ਇਹ ਬਾਬੂ ਜੀ ਨੂੰ ਪੁੱਛਦਾ ਮਾਰਾ ਨੇ ਹੈਂ।
ਵੋਟ ਤਾਂ ਤੁਸੀਂ ਪਾਉਣੀ ਹੈ, ਤੁਸੀਂ ਦੱਸ ਦਿਓ ਵੀ ਕਿਹੜੀ ਪਾਰਟੀ ਜਿੱਤ ਸਕਦੀ ਹੈ।
ਦੇਖੋ ਜੀ, ਸਾਡੇ ਹਿਸਾਬ ਨਾਲ ਤਾਂ ਇਹ ਹੁਣ ਝਾੜੂ ਵਾਲੇ ਹੀ ਆਏਗਾ, ਸਿੱਧੀ ਗੱਲ ਹੈ।
ਡਾਕਟਰ ਬਲਬੀਰ ਸਿੰਘ।
ਹਾਂ ਜੀ, ਜਿਹੜੇ ਕਿ ਖੜੇ ਹੋਏ ਹੋਏ ਆ ਹੁਣ ਅੱਗੇ ਟਾਈਮ ਦਾ ਕੋਈ ਪਤਾ ਨਹੀਂ, ਅੱਜ ਕੱਲ੍ਹ ਡੰਡਾ ਚੱਲ ਜਾਂਦਾ ਹੈ।
ਠੀਕ ਹੈ।
ਕਿਉਂ ਜੀ, ਕਦ ਕਾਂ ਸੇ ਡੰਡਾ ਮਾਰ ਦੇਵੇ। ਅੱਜ ਐਤਕੀ ਡੰਡੇ ਨਾਲ ਵੋਟਾਂ ਪੈਣੀ ਹੈ।
ਕਹਿੰਦੇ ਇਸ ਵਾਰ ਡੰਡੇ ਨਾਲ ਵੋਟਾਂ ਪੈਣੀਆਂ ਨੇ, ਇਹ ਨਹੀਂ ਪਤਾ ਕੌਣ, ਪਰ ਝਾੜੂ ਦੀ ਗੱਲ ਕਰਦੇ ਨੇ ਵੀ ਝਾੜੂ ਵਾਲੇ ਜਿੱਤ ਸਕਦੇ ਨੇ।
ਹਾਂ
ਬਾਈ ਨੂੰ ਪੁੱਛ ਲੈਂਦੇ ਆ। ਬਾਈ ਜੀ, ਤੁਸੀਂ ਕੀ ਕਹਿ ਰਹੇ ਹੋ ਵੀ ਕੌਣ ਜਿੱਤੂਗਾ?
ਅਸੀਂ ਤਾਂ ਇਹੀ ਕਹਿੰਦੇ ਵੀ ਝਾੜੂ ਵਾਲਾ ਹੀ ਆ ਜੇ।
ਹਾਂ,
ਝਾੜੂ ਵਾਲੇ ਤੋਂ ਖੁਸ਼ ਹੋ ਉਹਨੇ ਕੰਮਾਂ ਤੋਂ?
ਹਾਂ, ਠੀਕ ਹੈ।
ਝਾੜੂ ਬਹੁਤ ਵਧੀਆ ਕੰਮ ਕਰ ਰਿਹਾ ਜੀ।
ਸੋ ਬਾਊ ਜੀ ਕਹਿੰਦੇ ਝਾੜੂ ਬਹੁਤ ਵਧੀਆ ਕੰਮ ਕਰ ਰਿਹਾ, ਝਾੜੂ ਵਾਲਾ ਹੀ ਜਿੱਤੂਗਾ, ਇਹ ਕਹਿੰਦੇ ਹੋਏ ਨਜ਼ਰ ਆਏ ਨੇ। ਆਪਾਂ ਸਨੌਰ ਦੇ ਲੋਕਾਂ ਦੇ ਨਾਲ ਹੋਰ ਗੱਲ ਕਰਾਂਗੇ, ਵੋਟਰਾਂ ਦੇ ਨਾਲ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਕਿਹੜੇ ਮੁੱਦੇ ਹੋਣਗੇ, ਕਿਹੜੇ ਉਮੀਦਵਾਰ ਨੂੰ ਲੋਕ ਵੋਟਾਂ ਪਾਉਣਗੇ। ਬਾਈ ਨਾਲ ਗੱਲ ਕਰ ਦਿਆਂਗੇ ਇੱਧਰ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਸਰ।
ਭਾਜੀ, ਕੀ ਲੱਗ ਰਿਹਾ ਪਟਿਆਲੇ ਦੀ ਸਿਆਸਤ ਇਸ ਵਾਰ ਵੀ ਕਿਹੜੀ ਪਾਰਟੀ ਜਾਂ ਉਮੀਦਵਾਰ ਜਿੱਤ ਸਕਦਾ ਹੈ?
Aam Aadmi Party ਦਾ ਡਾਕਟਰ ਬਲਬੀਰ ਸਿੰਘ।
ਡਾਕਟਰ ਬਲਬੀਰ ਸਿੰਘ। ਅੱਛਾ, ਫਾਈਟ ਕਿਹਦੇ ਨਾਲ ਹੋ ਸਕਦੀ ਹੈ ਜੀ?
ਡਾਕਟਰ ਗਾਂਧੀ ਨਾਲ।
ਡਾਕਟਰ ਗਾਂਧੀ। ਪਰਨੀਤ ਕੌਰ ਨੂੰ ਕਿੱਥੇ ਦੇਖ ਰਹੇ ਨੇ ਸਨੌਰ ਵਾਲੇ?
ਉਹ ਤੀਜੇ ਜਾਂ ਚੌਥੇ ਨੰਬਰ ਤੇ ਆਏਗੀ ਜੀ।
ਤੀਜੇ ਚੌਥੇ ਨੰਬਰ ਤੇ। ਤੇ ਜੇਕਰ ਗੱਲ ਕਰਾਂ ਮੈਂ ਸਰਕਾਰ ਦੇ ਕੰਮਾਂ ਦੀ, ਉਹਨਾਂ ਤੋਂ ਲੋਕ ਕਿੰਨੇ ਖੁਸ਼ ਨੇ?
ਠੀਕ ਹੈ ਜੀ, ਐਵਰੇਜ ਨਾਲੋਂ ਪਹਿਲਾਂ ਵੀ ਠੀਕ ਹੈ, ਪਹਿਲਾਂ ਵੀ ਇਵੇਂ ਚੱਲਦੇ ਸਰਕਾਰਾਂ, ਪਰ ਇਹ ਵੀ ਠੀਕ ਹੈ। ਜਿੱਥੇ ਹੁਣ ਮੇਨ ਕੰਮ ਤਾਂ ਇਹਨੇ ਕਰਿਆ ਬਿਜਲੀ ਦਾ, ਅੱਸੀ ਪਰਸੈਂਟ ਲੋਕਾਂ ਨੂੰ ਜਿਹੜੀ ਬਿਜਲੀ ਹੈ ਫ੍ਰੀ ਮਿਲੀ ਹੈ, ਦੇਖੀ ਹੁਣ ਵੀ ਮਿਲ ਰਹੀ ਹੈ, ਲੋਕ ਕਾਫੀ ਖੁਸ਼ ਹੈ।
ਬਾਈ ਜੀ ਕਹਿੰਦੇ ਲੋਕ ਖੁਸ਼ ਨੇਗੇ, ਬਿਜਲੀ ਦੇ ਮੁੱਦੇ ਦੀ ਗੱਲ ਕਰ ਰਹੇ ਨੇ, ਬਿਜਲੀ ਅੱਸੀ ਪਰਸੈਂਟ ਲੋਕਾਂ ਨੂੰ ਫ੍ਰੀ ਮਿਲੀ ਹੈਗੀ, ਸੋ ਇਹ ਮੈਟਰ ਕਰੇਗਾ ਕਿਤੇ ਨਾ ਕਿਤੇ, ਇਹ ਮੁੱਦਾ ਕਹਿੰਦੇ ਨਜ਼ਰ ਆਏ ਨੇ। ਕੁਝ ਹੋਰ ਲੋਕਾਂ ਨਾਲ ਗੱਲ ਕਰਾਂਗੇ, ਜਾਣਾਂਗੇ।